ਸਭ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।
ਜੀ, ਮੇਰਾ ਨਾਮ ਰਵਿੰਦਰ ਹੈ ਜੀ, ਮੈਂ ਲੁਧਿਆਣੇ ਤੋਂ ਆਈ ਹਾਂ। ਹਾਂਜੀ, ਅਸੀਂ ਸਾਰੇ ਅਲੱਗ-ਅਲੱਗ ਥਾਵਾਂ ਦੇ ਵਿਦਿਆਰਥੀ ਹਾਂ ਤੇ ਇਸ ਸਟਾਲ ਤੇ ਵਲੰਟੀਅਰ ਆ।
मेरा नाम विकास है और मैं हरियाणा से हूँ। हाँ, और जितना भी चीज़ आप देख रहे हैं, लाइब्रेरी है हमारे वहाँ पे, तो ये जितने भी बनाया हुआ है तो वहाँ के बच्चे पढ़ने आते हैं सरकारी स्कूल से, तो उन्होंने बनाया है।
अ, मेरा नाम जयसूर्या है और मैं गोरेट से हूँ। गोरेट एक स्टूडेंट कोऑपरेटिव है। हम दिल्ली यूनिवर्सिटी के स्टूडेंट्स हैं और हम बेसिकली हमारे आइडियाज़ आर्ट के थ्रू एक्सप्रेस करना कर, करते हैं।
ਅੱਛਾ, ਏਜ ਕਿੰਨੀ ਹੈ ਤੁਹਾਡੀ?
ਏਜ ਕਿੰਨੀ ਹੈ? Five years old. गुलाब की सी महकती, कोयल की सी चहकती, बीबी गुलाब कौर थी प्यारी, दिल की थी वो बहुत न्यारी।
ਅ, ਇੱਕ ਤਾਂ ਇਹ ਚੌਂਤੀਵਾਂ ਮੇਲਾ ਹੈ ਗਦਰੀ ਬਾਬਿਆਂ ਦਾ, ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਮਨਾਇਆ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ, R P D twenty four ਦੇਖ ਰਹੇ ਹੋ ਤੁਸੀਂ। ਤਾਂ ਪੰਜਾਬ ਦੇ ਵਿੱਚ ਕਈ ਮੇਲੇ ਲੱਗਦੇ ਨੇ, ਚਾਹੇ ਉਹ ਸੱਭਿਆਚਾਰਕ ਹੋਣ, ਚਾਹੇ ਅ, ਧਾਰਮਿਕ ਹੋਣ, ਕਈ ਤਰੀਕੇ ਦੇ ਮੇਲੇ ਹੁੰਦੇ ਨੇ। ਪਰ ਅੱਜ ਅਸੀਂ ਜਿਸ ਮੇਲੇ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ, ਉਹ ਇੱਕ ਵਿਲੱਖਣ ਤਰੀਕੇ ਦਾ ਮੇਲਾ ਹੈ, ਜਿਸ ਦੇ ਵਿੱਚ ਤੁਹਾਨੂੰ ਕਿਤਾਬਾਂ ਵੀ ਮਿਲਣਗੀਆਂ, ਸਿੱਖਣ ਨੂੰ ਬਹੁਤ ਕੁਝ ਚੀਜ਼ਾਂ ਇੱਥੋਂ ਮਿਲਣਗੀਆਂ। ਤਾਂ ਕਿਤਾਬਾਂ ਦੀ ਅਲੱਗ ਤੋਂ ਪ੍ਰਦਰਸ਼ਨੀ ਇਸ ਮੇਲੇ ਦੇ ਵਿੱਚ ਲੱਗਦੀ ਹੈ। ਖਾਸ ਕਰ ਜਿਹੜੇ ਲੋਕ ਚਾਹਵਾਨ ਨੇ ਪੜ੍ਹਨ ਦੇ, ਕਿਤਾਬਾਂ ਦੇ ਪ੍ਰੇਮੀ ਨੇ, ਉਹ ਇਸ ਮੇਲੇ ਦੀ ਉਡੀਕ ਜ਼ਰੂਰ ਹਰ ਸਾਲ ਕਰਦੇ ਨੇ। ਤਾਂ ਅਸੀਂ ਜਲੰਧਰ ਦੇ ਗਦਰੀ ਬਾਬਾ ਮੇਲਿਆਂ ਦੀ ਅ, ਜਿਹੜੀ ਇਹ ਗੱਲ ਕਰ ਰਹੇ ਹਾਂ, ਗਦਰੀ ਬਾਬਿਆਂ ਦੇ ਮੇਲੇ ਦੇ ਵਿੱਚ ਅਸੀਂ ਮੌਜੂਦ ਹਾਂ, ਜੋ ਕਿ ਹਰ ਸਾਲ ਜਲੰਧਰ ਸ਼ਹਿਰ ਦੇ ਵਿੱਚ ਲੱਗਦਾ ਹੈ, ਜਿਸ ਦੇ ਵਿੱਚ ਅ, ਪੁਸਤਕਾਂ ਦੀ ਪ੍ਰਦਰਸ਼ਨੀ ਹੁੰਦੀ ਹੈ, ਪੇਂਟਿੰਗ ਮੁਕਾਬਲੇ ਹੁੰਦੇ ਨੇ, ਪੇਂਟਿੰਗਸ ਦੀ ਅਲੱਗ ਤੋਂ ਐਗਜ਼ੀਬਿਸ਼ਨ ਹੁੰਦੀ ਹੈ, ਫੋਟੋਗ੍ਰਾਫ ਦੀ ਐਗਜ਼ੀਬਿਸ਼ਨ ਹੁੰਦੀ ਹੈ। ਤਾਂ ਹਰ ਇੱਕ ਨੂੰ ਆਪੋ ਆਪਣਾ ਟੈਲੈਂਟ ਦਿਖਾਉਣ ਦਾ ਮੌਕਾ ਮਿਲਦਾ ਹੈ। ਨਵੀਆਂ-ਨਵੀਆਂ ਕੀ ਕਿਤਾਬਾਂ ਆਈਆਂ ਨੇ, ਹਰ ਕੋਈ ਆਪਣੇ ਇੰਟਰਸਟ ਦੇ ਮੁਤਾਬਕ ਉਹ ਜਾਣਨ ਦੇ ਲਈ ਪਹੁੰਚਦਾ ਹੈ। ਤਾਂ ਇਸ ਵਾਰ ਵੀ ਮੇਲਾ ਜਿਹੜਾ ਉਹ ਲੱਗਿਆ ਹੋਇਆ ਹੈ। ਅ, ਤੀਹ ਅਕਤੂਬਰ ਤੋਂ ਇਸ ਮੇਲੇ ਦੀ ਸ਼ੁਰੂਆਤ ਹੋਈ ਸੀ, ਇੱਕ ਨਵੰਬਰ ਤੱਕ ਇਹ ਮੇਲਾ ਚੱਲੇਗਾ। ਤੇ ਇਸ ਮੇਲੇ ਦੀਆਂ ਵੱਖ-ਵੱਖ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਲੋਕ ਦੂਰੋਂ ਦੂਰੋਂ ਇਸ ਮੇਲੇ 'ਚ ਪਹੁੰਚ ਰਹੇ ਨੇ, ਕਿਉਂਕਿ ਦੂਰੋਂ ਦੂਰੋਂ ਲੋਕ ਇੱਥੇ ਪਾਰਟਿਸਿਪੇਟ ਕਰਨ ਦੇ ਲਈ ਵੀ ਪਹੁੰਚਦੇ ਨੇ। ਤਾਂ ਇਸ ਵਾਰ ਜੇ ਆਪਾਂ ਮੇਲੇ ਦੀ ਥੀਮ ਦੀ ਗੱਲ ਕਰੀਏ ਤਾਂ ਅ, ਬੀਬੀ ਗੁਲਾਬ ਕੌਰ ਨੂੰ ਸਮਰਪਿਤ ਤਾਂ ਮੇਲਾ ਲਗਾਇਆ ਹੋਇਆ ਹੈ। ਤਾਂ ਕੀ ਕੁਝ ਇਸ ਮੇਲੇ ਦੀ ਖਾਸੀਅਤ ਹੈ, ਆਓ ਦੇਖਦੇ ਹਾਂ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਗਦਰੀ ਬਾਬੇ ਦੀਆਂ ਮੇਲੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਪੁਸਤਕਾਂ ਦਾ ਵੱਖਰਾ ਹਾਲ ਜਿਹੜਾ ਹੈ ਉਹਨਾਂ ਨੂੰ ਮਿਲਿਆ ਹੁੰਦਾ ਹੈ, ਕਿਉਂਕਿ ਬਿਲਕੁਲ ਅ, ਜਿਹੜਾ ਯਾਦਗਾਰ ਹਾਲ ਹੈ ਉਸ ਦੇ ਬਿਲਕੁਲ ਬਾਹਰ ਜਿਹੜਾ ਬਾਰ-ਬਾਰ ਜਿੱਥੇ ਅ, ਬਾਗ ਬਣਿਆ ਹੋਇਆ, ਇੱਕ ਵੱਡਾ ਸਾਰਾ ਖੁੱਲ੍ਹਾ ਜਿਹਾ ਮ- ਅ, ਮੈਦਾਨ ਟਾਈਪ ਬਣਿਆ ਹੋਇਆ, ਉੱਥੇ ਅ, ਜਿਹੜੀਆਂ ਕਿਤਾਬਾਂ ਦੀ ਪ੍ਰਦਰਸ਼ਨੀ ਲੱਗਦੀ ਹੈ। ਦੂਰੋਂ ਦੂਰੋਂ ਅ, ਜਿਹੜੇ ਅ, ਲੋਕ ਨੇ ਉਹ ਇੱਥੇ ਆਪਣੀ ਕਿਤਾਬਾਂ ਅ, ਲੈ ਕੇ ਪਹੁੰਚਦੇ ਨੇ, ਖਾਸ ਕਰ ਪਬਲਿਸ਼ਰਸ ਪਹੁੰਚਦੇ ਨੇ, ਅ, ਦੁ- ਜਿਹੜੇ ਦੁਕਾਨਦਾਰ ਹੁੰਦੇ ਨੇ ਉਹ ਪਹੁੰਚਦੇ ਨੇ। ਤਾਂ ਇਸ ਮੇਲੇ ਦੀ ਉਡੀਕ ਪੜ੍ਹਨ ਵਾਲੇ ਲੋਕ ਜ਼ਰੂਰ ਅ, ਜਿਹੜਾ ਇਸ ਮੇਲੇ ਦੀ ਉਡੀਕ ਕਰਦੇ ਨੇ। ਜਿਹੜੇ ਕਿਤਾਬ ਪ੍ਰੇਮੀ ਨੇ, ਜਿਨ੍ਹਾਂ ਨੂੰ ਕਿਤਾਬਾਂ ਦੇ ਨਾਲ ਪਿਆਰ ਹੈ, ਉਹ ਜ਼ਰੂਰ ਇਸ ਮੇਲੇ ਦੀ ਉਡੀਕ ਕਰਦੇ ਨੇ ਕਿ ਆਖਿਰ ਕਦੋਂ ਇਹ ਮੇਲਾ ਆਏਗਾ, ਕਦੋਂ ਇੱਥੇ ਪਹੁੰਚਣਗੇ। ਤਾਂ ਆਪੋ ਆਪਣੇ ਇੰਟਰਸਟ ਦੇ ਮੁਤਾਬਿਕ ਚੀਜ਼ਾਂ ਅ, ਕਿਤਾਬਾਂ ਲੈਣ ਦੇ ਲਈ ਉਹ ਇੱਥੇ ਪਹੁੰਚਦੇ ਰਹਿੰਦੇ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਅ, ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਸਿਰਫ ਅ, ਜਲੰਧਰ ਸ਼ਹਿਰ ਤੋਂ ਨਹੀਂ, ਅ, ਪੰਜਾਬ ਭਰ ਤੋਂ, ਕਈ ਅ, ਬਾਹਰਲੇ ਅ, ਸੂਬਿਆਂ ਤੋਂ ਵੀ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਆਪਣੀ ਆਪਣੀ ਅ, ਕਿਤਾਬਾਂ ਇੱਥੇ ਲੈ ਕੇ ਆਈਆਂ ਜਾਂਦੀਆਂ। ਬਹੁਤ ਸਾਰੇ ਲੋਕ ਇੱਥੇ ਆ ਕੇ ਕਿਤਾਬਾਂ ਅ, ਲੈ ਕੇ ਅ, ਖਰੀਦ ਕੇ ਵੀ ਜਿਹੜਾ ਇੱਥੋਂ ਜਾਂਦੇ ਨੇ। ਤਾਂ ਬਹੁਤ ਸਾਰੇ ਗਿਆਨ ਦਾ ਭੰਡਾਰ ਵੀ ਜਿਹੜਾ ਉਹ ਇਸ ਮੇਲੇ ਤੋਂ ਅ, ਲੈ ਕੇ ਜ਼ਰੂਰ ਲੋਕ ਜਾਂਦੇ ਨੇ। ਤਾਂ ਅ, ਕੁਝ ਲੋਕ ਜਿਹੜੇ ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਨਾਲ ਦੀ ਨਾਲ ਅਸੀਂ ਤੁਹਾਨੂੰ ਮੇਲੇ ਦੀਆਂ ਤਸਵੀਰਾਂ ਅ, ਵੀ ਦਿਖਾਵਾਂਗੇ ਕਿ ਕਿਸ ਤਰੀਕੇ ਅ, ਲੋਕ ਜਿਹੜੇ ਨੇ, ਦੂਰੋਂ ਦੂਰੋਂ ਲੋਕ ਇੱਥੇ ਜਿਹੜੇ ਪਹੁੰਚਦੇ ਨੇ, ਕਿਸ ਤਰੀਕੇ ਕੀ ਕੁਝ ਉਹ ਖਾਸ ਪਸੰਦ ਜਿਹੜਾ ਇਸ ਮੇਲੇ ਦੇ ਵਿੱਚ ਕਰਦੇ ਨੇ, ਉਹ ਵੀ ਅਸੀਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤਾਂ ਬੱਚਿਆਂ ਦੀਆਂ ਹੀ ਕਿਤਾਬਾਂ ਨੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੀ ਕਿਤਾਬ ਜਿਹੜੀ ਹੈ ਅ, ਵੀਹ ਕਿਤਾਬਾਂ ਦਾ ਸੈੱਟ ਤਿੰਨ ਸੌ ਰੁਪਏ ਦੇ ਵਿੱਚ ਦੇਣ ਦੀ ਉਹਨਾਂ ਦੇ ਵੱਲੋਂ ਜਿਹੜਾ ਇੱਕ ਆਫਰ ਜਿਹਾ ਲਗਾਇਆ ਹੋਇਆ ਹੈ। ਉਹ ਵੀ ਆਪਾਂ ਜ਼ਰੂਰ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਕਿ ਕਿੰਨੇ ਕੁ ਬੱਚੇ ਇੱਥੇ ਆਏ ਨੇ। ਜਿਸ ਤਰੀਕੇ ਬੱਚਿਆਂ ਨੂੰ ਪੜ੍ਹਨ ਦੇ ਨਾਲ, ਪੜ੍ਹਾਈ ਦੇ ਨਾਲ, ਕਿਤਾਬਾਂ ਨਾਲ ਜੋੜਨ ਦਾ ਇੱਕ ਵਧੀਆ ਉਪਰਾਲਾ ਜਿਹੜਾ ਇਹਨਾਂ ਦੇ ਵੱਲੋਂ ਕੀਤਾ, ਕੀ ਅ, ਕਾਰਨ ਨੇ, ਕਿਉਂ ਇਹਨਾਂ ਦੇ ਵੱਲੋਂ ਅ, ਕੀਤਾ ਗਿਆ ਹੈ? ਉਹ ਸਾਰੇ ਕੁਝ ਜਾਣਕਾਰੀ ਅਸੀਂ ਲਵਾਂਗੇ। ਕੀ ਨਾਮ ਹੈ ਆਪਣਾ?
ਜੀ, ਮੇਰਾ ਨਾਮ ਰਵਿੰਦਰ ਹੈ। ਕਿ ਇਸ ਜੀ, ਮੈਂ ਲੁਧਿਆਣੇ ਤੋਂ ਆਈ ਹਾਂ।
ਕਿੱਥੋਂ ਆਏ ਹੋ? ਅੱਛਾ।
ਹਾਂਜੀ, ਅਸੀਂ ਸਾਰੇ ਅਲੱਗ-ਅਲੱਗ ਥਾਵਾਂ ਦੇ ਵਿਦਿਆਰਥੀ ਹਾਂ ਤੇ ਇਸ ਸਟਾਲ ਤੇ ਵਲੰਟੀਅਰ ਆ।
ਅੱਛਾ, ਤੁਸੀਂ ਵੀ ਪੜ੍ਹਦੇ ਹੋ?
ਹਾਂਜੀ, ਜਿਵੇਂ
ਕਾਹਦੇ ਸਟੂਡੈਂਟ ਹੋ ਤੁਸੀਂ?
ਜੀ, ਮੈਂ ਮਾਸਟਰਸ ਦੀ ਮਾਸਟਰ ਪੰਜਾਬੀ ਕਰ ਰਹੀ ਹਾਂ।
ਓਕੇ।
ਹਾਂਜੀ, ਜਿਵੇਂ ਅਸੀਂ ਸਾਰੇ ਵਲੰਟੀਅਰ ਆ, ਇੱਥੇ ਟਾਈਮ ਦੇ ਕੇ ਕਿਤਾਬਾਂ, ਅੱਛਾ ਚੰਗੀਆਂ ਕਿਤਾਬਾਂ, ਅਗਾਂਹ ਵਧੂ ਕਿਤਾਬਾਂ ਲੋਕਾਂ ਤੱਕ ਲੈ ਕੇ ਜਾਂਦੇ ਹਾਂ। ਜਿਵੇਂ ਜਨਚੇਤਨਾ ਅਦਾਰੇ ਦਾ ਕੰਮ ਹੀ ਇਹ ਆ, ਜਿਹੜਾ ਇਨਕਲਾਬੀ ਸਾਹਿਤ, ਜਿਵੇਂ ਸਾਡੇ ਕੋਲ ਭਗਤ ਸਿੰਘ ਦੀਆਂ ਕਿਤਾਬਾਂ ਪਈਆਂ ਨੇ, ਜਿਹੜਾ ਬਾਲ ਸਾਹਿਤ ਆ ਕਿ ਬੱਚਿਆਂ ਤੱਕ ਇੱਕ ਚੰਗੀਆਂ ਸਿੱਖਿਆਵਾਂ ਲੈ ਕੇ ਜਾਈਆਂ ਜਾਣ, ਉਹਦੀਆਂ ਜਿਹੜੀ ਕਿਤਾਬਾਂ ਨੇ, ਜਿਹੜਾ ਸਭ ਤੋਂ ਬਿਹਤਰੀਨ ਸਾਹਿਤ ਜਿਵੇਂ ਰੂਸੀ ਸਾਹਿਤ ਹੋ ਗਿਆ, ਜਿਹੜਾ ਅਨੁਵਾਦ ਕੀਤਾ ਹੋਇਆ ਪੰਜਾਬੀ 'ਚ, ਉਹ ਸਾਰਾ ਅਸੀਂ ਲੋਕਾਂ ਤੱਕ ਲੈ ਕੇ ਜਾਂਦੇ ਹਾਂ ਕਿ ਸਾਡੇ ਇਹੋ ਜਿਹੀ ਕਿਤਾਬਾਂ ਹੋਣ ਜਿਹੜੇ ਸਾਨੂੰ ਸੋਚਣ ਲਗਾਉਣ, ਸਾਨੂੰ ਕਲਪਨਾ ਕਰਨੀਆਂ ਸਿਖਾਉਣ, ਕਿ ਸਾਡੀ ਸ਼ਖਸੀਅਤ 'ਚ ਹੋਰ ਵਾਧਾ ਕਰਨ, ਕਿ ਉਹ ਲਗਾਤਾਰ ਅਸੀਂ ਸ- ਕ- ਮਤਲਬ ਲੋਕਾਂ ਤੱਕ ਲੈ ਕੇ ਜਾਂਦੇ ਹਾਂ।
ਅੱਛਾ, ਮੇਰਾ ਧਿਆਨ ਨਾ ਸਭ ਤੋਂ ਪਹਿਲਾਂ ਇਸ ਗੱਲ ਵੱਲ ਖਿੱਚਿਆ ਗਿਆ ਕਿ ਅ, ਬੱਚਿਆਂ ਦੀਆਂ ਵੀਹ ਕਿਤਾਬਾਂ ਨੇ ਤਿੰਨ ਸੌ ਰੁਪਏ ਦੇ ਵਿੱਚ, ਕਿਉਂਕਿ ਬੱਚਿਆਂ ਨੂੰ ਵੀ ਅ, ਸ਼ੁਰੂ ਤੋਂ ਹੀ ਜੋ ਆਪਾਂ ਚੀਜ਼ ਬੱਚਿਆਂ ਦੇ ਵਿੱਚ ਬੀਜਾਂਗੇ, ਵੱਡੇ ਹੋ ਕੇ ਉਹੀ ਉਹਨਾਂ ਦਾ ਵਿਅਕਤਿਤਵ ਕਹੇਗਾ। ਤਾਂ ਤੁਸੀਂ ਬੱਚਿਆਂ ਨੂੰ ਸ਼ੁਰੂਆਤ ਤੋਂ ਹੀ ਪੜ੍ਹਾਈ ਦੇ ਨਾਲ ਜੋੜਨ ਦਾ ਕੰਮ ਕੀਤਾ ਹੈ, ਕਿ ਕਿਵੇਂ ਤੁਹਾਨੂੰ ਇਹ ਆਇਆ ਵੈ, ਤੁਹਾਡੀ ਅ, ਜਿਹੜੀ ਆਰਗੇਨਾਈਜੇਸ਼ਨ ਨੇ ਕਿਵੇਂ ਇਹ ਸੋਚਿਆ, ਤਾਂ ਕੀ ਕੁਝ ਤੁਸੀਂ ਬੁੱਕਸ ਦੇ ਵਿੱਚ ਦਿੰਦੇ ਹੋ, ਕਿਹੜੀ ਕਿਹੜੀ ਕਿਤਾਬਾਂ ਹੁੰਦੀਆਂ ਨੇ ਉਸ ਦੇ ਵਿੱਚ?
ਜਿਵੇਂ ਇਹ ਜਿਹੜੇ ਕਿਤਾਬਾਂ ਨੇ, ਅ, ਜਿਵੇਂ ਮੁੰਸ਼ੀ ਪ੍ਰੇਮ ਚੰਦ ਦੀਆਂ ਕਿਤਾਬਾਂ ਵੀ ਨੇ, ਰਵਿੰਦਰਨਾਥ ਟੈਗੋਰ ਦੀਆਂ, ਜਿਵੇਂ ਪੋਸਟਮਾਰਟਮ ਆਪਾਂ ਕਹਾਣੀ ਪੜ੍ਹਦੇ ਹਾਂ, ਕਾਬਲੀ ਵਾਲਾ ਜਿਹੜਾ ਕਹਾਣੀ ਪੜ੍ਹਦੇ ਹਾਂ ਆਪਾਂ ਨਾ, ਜਿਹੜੇ ਚੰਗੇ ਰਾਈਟਰ ਹੋਏ ਨੇ ਜਿਨ੍ਹਾਂ ਨੇ ਬੱਚਿਆਂ ਦੇ ਲਈ ਲਿਖਿਆ। ਸਾਨੂੰ ਇਹ ਲੱਗਦਾ ਹੈ ਕਿ ਜਦੋਂ ਇੱਕ ਜੋ ਛੋਟੇ ਪੌਦੇ ਨੂੰ ਆਪਾਂ ਵਧੀਆ ਤਰੀਕੇ ਨਾਲ ਪਾਲਾਂਗੇ, ਉਹ ਵਧੀਆ ਦਰਖਤ ਬਣੂਗਾ। ਐਵੇਂ ਹੀ ਬੱਚਿਆਂ ਦੇ ਵਿੱਚ ਅਸੀਂ ਚੰਗੇ ਵਿਚਾਰ ਦੇਵਾਂਗੇ ਉਹਨਾਂ ਨੂੰ ਕਿ ਅੱਜ ਜਿਹੋ ਜਿਹਾ ਮੀਡੀਆ ਹੈ, ਸਭ ਤੋਂ ਜ਼ਿਆਦਾ ਬੱਚਿਆਂ ਦੇ ਦਿਮਾਗ ਖਰਾਬ ਕੀਤੇ ਜਾ ਰਿਹਾ, ਘਟੀਆ ਗਾਣੇ, ਘਟੀਆ ਫਿਲਮਾਂ, ਕਿ ਸਾਨੂੰ ਸੁਣਨਾ ਸੁਣਨ ਨੂੰ ਮਿਲਦਾ ਕਿ ਬਾਰਾਂ ਸਾਲਾਂ ਦਾ ਮੁੰਡਾ ਬਲਾਤਕਾਰੀ ਬਣ ਰਿਹਾ ਵਾ, ਅਪਰਾਧੀ ਬਣ ਰਿਹਾ ਵਾ ਨਾ, ਇੰਨਾ ਖਿੱਝ ਕੇ ਬੋਲਦੇ ਨੇ ਉਹ, ਹਨਾ, ਕਿ ਇਹਨਾਂ ਸਾਰੇ ਜਿਹੜੇ ਕਿ ਲਿਟਰੇਚਰ ਹੀ ਹੈ ਜਿਹੜਾ ਤੁਹਾਨੂੰ ਅੰਦਰੋਂ ਬਦਲ ਸਕਦਾ ਵਾ, ਸਾਹਿਤ ਨੂੰ ਅੰਦਰੋਂ ਬਦਲਣ ਦਾ ਕੰਮ ਕਰਦਾ ਕਿ ਸਹੀ ਗਲਤ ਕੀ ਆ ਤੇ ਗਲਤ ਚੀਜ਼ ਕੀ ਹੈ, ਸਹੀ ਚੰਗੇ ਇਨਸਾਨ ਕਿਹੜੇ ਹੁੰਦੇ ਨੇ, ਉਹ ਪਾਤਰਾਂ ਦੇ ਜ਼ਰੀਏ ਉਹ ਸਾਰਾ ਕੁਝ ਸਿੱਖਦੇ ਨੇ। ਇਸ ਲਈ ਮਾਂ ਪਿਓ ਨੂੰ ਚਾਹੀਦਾ ਕਿ ਜਿਹੜੇ ਬੱਚੇ ਨਹੀਂ ਪੜ੍ਹ ਸਕਦੇ, ਕਹਾਣੀਆਂ ਸੁਣਾਉਣ ਉਹਨਾਂ ਨੂੰ ਨਾ। ਇੱਥੇ ਇੱਕ ਮੈਗਜ਼ੀਨ ਵੀ, ਰਸਾਲਾ ਵੀ ਹੈ, ਜੁਗਨੂ ਮੈਗਜ਼ੀਨ, ਇਹ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਗਿਆ। ਇਹ ਤਿੰਨ ਮਹੀਨੇ ਬਾਅਦ ਆਉਂਦਾ ਹੈ। ਇਹਦਾ ਇਹ ਸੱਤਵਾਂ ਅੰਕ ਆ, ਮਤਲਬ ਦੋ ਸਾਲ ਹੋ ਗਏ ਇਹਨੂੰ ਨਿਕਲਦੇ ਨੂੰ, ਤੇ ਇਹਨੂੰ ਬਹੁਤ ਪਿਆਰ ਮਿਲਿਆ ਲੋਕਾਂ ਦਾ।
ਅੱਛਾ, ਬੱਚੇ ਇੱਥੇ ਆ ਰਹੇ ਨੇ, ਫਿਰ ਖਰੀਦ ਅ, ਖਰੀਦ ਰਹੇ ਨੇ ਇਸ ਨੂੰ?
ਹਾਂਜੀ, ਮਤਲਬ ਰਸਾਲੇ ਨੂੰ ਵੀ ਪਸੰਦ ਕੀਤਾ, ਆਹ ਬੱਚਿਆਂ ਦੇ ਸੈੱਟ ਵੀ ਹੈ। ਹੁਣ ਜਿਵੇਂ ਟੀਚਰ ਆਏ ਨੇ ਲਾਇਬ੍ਰੇਰੀ ਵਾਸਤੇ ਲੈ ਕੇ ਜਾਣਾ, ਕਿ ਉਹ ਭਰਵਾਂ ਹੁੰਗਾਰਾ ਮਿਲ ਰਿਹਾ ਵਾ, ਕਿ ਜੇ ਪਾਠਕਾਂ ਦਾ ਸਹਿਯੋਗ ਨਾ ਮਿਲੇ ਤਾਂ ਇਹ ਕਿਤਾਬਾਂ ਅੱਗੇ ਵੀ ਨਹੀਂ ਜਾ ਸਕਦੀਆਂ। ਜਿਵੇਂ ਅਸੀਂ ਵਲੰਟੀਅਰ ਹਾਂ, ਬਿਨਾਂ ਤਨਖਾਹ ਤੋਂ ਲੱਗੇ ਹੋਏ ਹਾਂ, ਐਵੇਂ ਇਹ ਘੱਟ ਕੀਮਤ 'ਤੇ ਰੱਖੀਆਂ ਹੋਈਆਂ ਨੇ, ਕੋਈ ਮੁਨਾਫਾ ਨਹੀਂ ਹੈਗਾ। ਲੋਕੀ ਸਗੋਂ ਦੀ ਫੰਡ ਵੀ ਦੇ ਕੇ ਜਾਂਦੇ, ਸਹਿਯੋਗ ਵੀ ਕਰਕੇ ਜਾਂਦੇ ਨੇ ਕਿ ਹੋਰ ਛਾਪੋ ਤੇ ਵਧੀਆ ਰਹੇਗਾ। ਹਾਂਜੀ।
ਆਰਟਿਸਟ ਜਿਹੜੇ ਨੇ ਉਹ ਸਾਨੂੰ ਜ਼ਰੂਰ ਇੱਥੇ ਮਿਲੇ ਨੇ, ਆਪਾਂ ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਜ਼ਰੂਰ ਕਰਵਾਵਾਂਗੇ। ਬਹੁਤ ਸੋਹਣੇ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਅ, ਚੀਜ਼ਾਂ ਨੂੰ ਉਕੇਰਿਆ ਹੋਇਆ ਹੈ, ਰੰਗਾਂ ਦੇ ਨਾਲ ਕੁਛ ਨਾ ਕੁਛ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ। ਆ ਬੁੱਕ ਮਾਰਕਸ ਤੁਸੀਂ ਦੇਖ ਸਕਦੇ ਹੋ, ਕਈ ਤਰੀਕੇ ਦੇ ਅ, ਜਿਹੜੇ ਮੈਸੇਜ ਦਿੰਦੇ ਹੋਏ ਬੁੱਕ ਮਾਰਕਸ ਇਹਨਾਂ ਦੇ ਵੱਲੋਂ ਵੀ ਬਣਾਏ ਹੋਏ ਨੇ। ਅ, ਤੁਸੀਂ ਉਹ ਵੀ ਦੇਖਿਆ ਕਿ ਪੱਥਰਾਂ ਤੇ ਕਿੰਨਾ ਸੋਹਣੀ ਅ, ਜਿਹੜੀ ਇਹ ਡਰਾਇੰਗ ਉਕੇਰੀ ਹੋਈ ਹੈ। ਤਾਂ ਮੇਰੇ ਨਾਲ ਆਰਟਿਸਟ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਆਪਣਾ?
मेरा नाम विकास है और मैं हरियाणा से हूँ। हाँ, और जितना भी चीज़ आप देख रहे हैं, लाइब्रेरी है हमारे वहाँ पे, तो ये जितने भी बनाया हुआ है तो वहाँ के बच्चे पढ़ने आते हैं सरकारी स्कूल से, तो उन्होंने बनाया।
ਅੱਛਾ, ਤੁਸੀਂ ਅੱਜ ਇੱਥੇ ਆਏ ਹੋ, ਕੀ ਇੱਕ ਤਾਂ ਮੈਸੇਜ ਕੀ ਲੈ ਕੇ ਆਏ ਹੋ, ਨਾਲ ਦੀ ਨਾਲ ਤੁਸੀਂ ਕੀ ਕੁਝ ਇੱਥੇ ਤਿਆਰ ਕਰ ਰਹੇ ਹੋ, ਕਿ ਕਸਟਮਾਈਜੇਸ਼ਨ ਵੀ ਕਰਦੇ ਹੋ ਇਹਨਾਂ ਬੁੱਕ ਮਾਰਕਸ ਦੇ ਵਿੱਚ?
ਹਾਂਜੀ, ਅਸੀਂ ਕਸਟਮਾਈਜ਼ ਵੀ ਕਰਦੇ ਹਾਂ। ਨਾਲ ਦੇ ਨਾਲ ਅਸੀਂ ਇਹ ਮੈਸੇਜ ਲੈ ਕੇ ਆਏ ਹਾਂ ਕਿ ਜਿੰਨੀ ਵੀ ਕਲਾਕਾਰ ਹੁੰਦੇ ਨੇ, ਉਹਨਾਂ ਦਾ ਮਤਲਬ ਬਸ ਇਹ ਨਹੀਂ ਹੋ ਜਾਂਦਾ ਕਿ ਅਸੀਂ ਪੈਸੇ, ਇਹਨਾਂ ਦੇ ਪੈਸੇ ਹੀ, ਮਤਲਬ ਪੈਸਾ ਪੈਸਾ ਹੀ ਮੇਨ ਹੀ ਹੁੰਦਾ ਹੈ। ਜਿਨ੍ਹਾਂ ਦੇ ਸਮਾਜ ਵਿੱਚ ਲੋਕ ਹੁੰਦੇ ਨੇ, ਜੇ ਮਜ਼ਦੂਰ ਹੈ, ਕਿਸਾਨ ਹੈ, ਵੀ ਉਹਨਾਂ ਦੇ ਬਾਰੇ ਵੀ ਕੁਝ ਲਿਖਿਆ ਜਾਵੇ। ਔਰ ਇੱਕ क्योंकि कुछ लोग होते हैं जैसे अनपढ़ होते हैं, उनको एक चीज़ें भाई पढ़ना भी नहीं आ सकता। इस तौर पे हम इस तरीके की आर्ट भी पेश करें, मतलब प्रगतिशील आर्ट को हम सपोर्ट करते हैं, ते कि अगर अनपढ़ भी कोई देखे तो उसको सीधा समझ में आए कि क्या कहना चाहता है वो। हाँ हाँ हाँ।
ਇੱਥੇ ਵੀ ਮੈਂ ਦੇਖ ਰਹੀ ਹਾਂ ਬਹੁਤ ਸਾਰੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੋਈ ਹੈ। ਇਹ ਸਾਰੇ ਤੁਸੀਂ ਕਸਟਮਾਈਜ਼ ਕਰਵਾਏ ਸੀਗੇ ਜਾਂ ਤੁਸੀਂ ਕਿਵੇਂ ਆਪ ਸੋਚਦੇ ਹੋ? ਇਹ ਸਾਰੀਆਂ ਚੀਜ਼ਾਂ ਤੁਸੀਂ ਸਿੱਖੀਆਂ ਨੇ ਕਿ ਕੈਲੀਗ੍ਰਾਫੀ ਇਦਾਂ ਦੀ ਹੋਵੇ, ਅ, ਲੋਕਾਂ ਨੂੰ ਪਸੰਦ ਵੀ ਆਵੇ, ਕਿਉਂਕਿ ਕਿਤੇ ਵੱਡੇ ਅੱਖਰ, ਕਿਤੇ ਛੋਟੇ ਨੇ।
इस चीज़ के लिए किसी से ट्रेनिंग नहीं ली गई कहीं से भी।
बाकी जितने भी बुक्स मार्क हैं वो बच्चों ने बनाए हैं लाइब्रेरी में छोटे छोटे, लेकिन जितने भी कोटेशन है वो हमने अलग अलग किताबों से लिए, वो तो बताया ही है, वो देख देख के बनाए, वैसे तो नहीं है। लेकिन ऐसे कोई ट्रेनिंग या किसी ने भाई बी एफ ए की है, एम एफ ए, ऐसा कुछ नहीं है। मतलब वो एक होता है ना जो शौक होता है या किसी को बनाने का, तो उसी हिसाब से बच्चों ने बनाए हैं। उस हिसाब से मैंने भी कहीं से सीखा नहीं है, मैं अपने आप से ही करता हूँ प्रयास, या जहाँ से भी देख लिया वहाँ से बनाने की कोशिश करता हूँ बस। हम्म।
ਅੱਛਾ, ਫਿਰ ਤੁਸੀਂ ਇਸ ਨੂੰ ਪ੍ਰੋਫੈਸ਼ਨਲੀ ਲੈ ਕੇ ਚੱਲਦੇ ਹੋ ਜਾਂ ਅ, ਤੁਸੀਂ ਆਪਣੇ ਸ਼ੌਂਕੀਆ ਤੌਰ ਤੇ ਇਸ ਨੂੰ ਕਰਦੇ ਹੋ?
एक चीज़ ये है, प्रोफेशनली ये हो सकता है कि जैसे हम तो स्टडी करते हैं, सरकारी स्कूल से पढ़े हैं, वहाँ तक जाने का इतना मौका हमें नहीं मिला है, ठीक है। तो मेन ये होता है कि प्रोफेशनली हम सीख नहीं सीखा नहीं है कहीं से, तो प्रोफेशनली हम इसको नहीं करते हैं कि भाई, तो उसके साथ साथ हमें स्टडी भी करना होता है और एक घर की मजबूरी के कारण हमें। हाँ, मैंने बीएड की हुई है, अभी फ़िलहाल तो मैंने छोड़ दिया, मैंने दो हज़ार उन्नीस में ग्रेजुएशन कर ली थी। हाँ हाँ हाँ। तो यही है कि साथ में घर की मजबूरियाँ भी होती हैं, क्योंकि कोई अमीर परिवार से हम नहीं आते हैं, गरीब परिवार से ही हैं, तो कमाई का भी साधन करना होता है, साथ साथ स्टडी भी करनी होती है। तो मेले में अब की बार हमारा चौथी बार है हम जो आए हैं यहाँ पे। हाँ, तो
ਤੇ ਪਿਆਰ ਕਿਵੇਂ ਦਾ ਮਿਲ ਰਿਹਾ? ਲੋਕ ਆ ਰਹੇ ਨੇ, ਕੀ ਤਾਰੀਫ ਕਰ ਰਹੇ ਨੇ?
हाँ हाँ, वो मिलता है। जैसे बच्चे आए थे आज, पेंटिंग कंपटीशन था, तो उनको अच्छा लगता है। तो मेन होता है जो जिन इसमें ये नहीं है कि हम कुछ कुछ ज़्यादा ही बन जाएगा हमारा पैसे का तौर पे, ये है कि जो मैसेज है लोगों के बीच इनके माध्यम से पहुंच जाए और एक आर्ट के माध्यम से पहुंच जाए। Thank you.
ਤਾਂ ਇੱਕ ਹੋਰ ਇੱਧਰ ਆਰਟਿਸਟ ਹੈਗੇ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ ਆਪਣਾ, ਕਿੱਥੋਂ ਆਏ ਹੋ?
अ, मेरा नाम जयसूर्या है और मैं गोरेट से हूँ। गोरेट एक स्टूडेंट कोऑपरेटिव है, हम दिल्ली यूनिवर्सिटी के स्टूडेंट्स हैं और हम बेसिकली हमारे आइडियाज़ आर्ट के थ्रू एक्सप्रेस करना कर, करते हैं। यहाँ पर आप देखेंगे काफ़ी सारे प्रोग्रेसिव आर्ट्स होंगे जो पीपल के बारे में, काफ़ी काफ़ी इन्फ्लुएंसर फिगर्स होंगे जो कि आम जगह आपको नहीं दिखेंगे किताब विताब में। तो हम एक ऑल्टरनेट के तौर पे ये हमने ये स्टार्ट करा है। जितने भी लोग यहाँ पे जुड़े हुए हैं सब स्टूडेंट्स हैं और किसी अ, मतलब वैसे कोई पॉलिटिकल पार्टी बैक नहीं है, लेकिन हम एक्टिविस्ट भी हैं साथ में।
ਅੱਛਾ, ਤੁਸੀਂ ਫਿਰ ਇੱਥੇ ਅ, ਕੀ ਕੁਝ ਮੈਸੇਜ ਲੈ ਕੇ ਆਏ ਹੋ, ਤਾਂ ਲੋਕ ਕਿਵੇਂ ਤੁਹਾਡੇ ਮੈਸੇਜ ਨੂੰ ਸਮਝ ਰਹੇ ਨੇ, ਕੀ ਕਹਿ ਰਹੇ ਨੇ ਤੁਹਾਨੂੰ?
ओके, बेसिकली हम जैसे बताया कि हम एक्टिविस्ट हैं, तो जिस आइडियोलॉजी को हम फॉलो करते हैं अ, और जिस पॉलिटिकल फिगर्स, जिस लीडर्स के बारे में हमने पढ़ा है, जाना है, जो इम्पोर्टेंस है, जिन्होंने हमेशा ही अ, आम जनता जो मज़दूर है, जो वर्किंग क्लास पीपल है, उनकी उनकी आवाज़ उनके अ, उन जी जी आवाज़ बने, उनके बारे में उन्होंने अ, उन उन्हीं के बारे में उन्होंने बात करी है। तो उन सब के बारे में हम चाहते हैं कि यहाँ पे जो काफ़ी छोटे बच्चे आते हैं, अलग अलग तरीके के लोग आते हैं, वो इस इनके बारे में जानें और काफ़ी सारे कोटेशंस वगैरह, तो वो कोटेशंस देखें। और आप देखेंगे हमारे पास ऑलमोस्ट हर वैसी भी पोइट्रीज़ है जो एक आम जनता को के बारे में हो या उनके यूज़ में आता है। जी जी।
ਤਾਂ ਮੇਲੇ ਦੀਆਂ ਵੱਖ-ਵੱਖ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਅ, ਮੇਰੇ ਨਾਲ ਬੱਚੀ ਹੈ ਛੋਟੀ ਜਿਹੀ, ਜਿਸ ਨੇ ਇਸ ਮੇਲੇ ਦੇ ਵਿੱਚ ਭਾਗ ਲਿਆ ਸੀ, ਤਾਂ ਉਹ ਜੇਤੂ ਵੀ ਰਹੇ ਨੇ ਇੱਕ ਪ੍ਰੋਗਰਾਮ ਦੇ ਵਿੱਚੋਂ, ਉਹ ਵੀ ਅ, ਜ਼ਰੂਰ ਜਾਣਾਂਗੇ। ਕੀ ਨਾਮ ਹੈ ਤੁਹਾਡਾ?
ਕਨਿਕਾ ਖੰਨਾ।
ਹੂੰ ਅੱਛਾ, ਕਿਸ ਚੀਜ਼ ਦੇ ਵਿੱਚ ਤੁਹਾਨੂੰ ਪ੍ਰਾਈਜ਼ ਮਿਲਿਆ?
ਸਿੰਗਲ ਸਿੰਗਲ ਵੀ, ਸਿੰਗਰ ਸਿੰਗਰ ਵੀ।
ਹੂੰ ਹੂੰ ਅੱਛਾ, ਏਜ ਕਿੰਨੀ ਹੈ ਤੁਹਾਡੀ?
ਏਜ ਕਿੰਨੀ ਹੈ? Five years old.
ਹੂੰ ਤਾਂ ਤੁਸੀਂ ਅ, ਦੇਖ ਸਕਦੇ ਹੋ ਪੰਜ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਪਾਰਟਿਸਿਪੇਟ ਕੀਤਾ ਸਿੰਗਿੰਗ ਦੇ ਵਿੱਚ। ਕੀ ਸੁਣਾਇਆ ਸੀ ਫਿਰ ਤੁਸੀਂ?
ਕੀ ਸੁਣਾਇਆ ਸੀ? ਸਭ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।
ਹੂੰ ਹੂੰ
मेरा नाम कनिका खन्ना है।
ਹੂੰ
अब मैं आपको बीबी गुलाब कौर जी पे लिखी हुई अपनी एक हैंड रिटन पोइम सुनाऊंगी। गुलाब की सी महकती, कोयल की सी चहकती, बीबी गुलाब कौर थी प्यारी, दिल की थी वो बहुत न्यारी। और भ- भजन आते हैं और गाना आता है ढेर सारा,
ਹੂੰ
नेशनल एंथम आता है, कृष्ण जी के भजन आते हैं, शिव जी के भजन आते हैं, हनुमान चालीसा के भजन आते हैं, गणेश जी की आरती आती है।
ਹੂੰ ਤਾਂ ਤੁਸੀਂ ਦੇਖਿਆ ਕਿ ਕਾਫੀ ਪਿਆਰੀਆਂ ਗੱਲਾਂ ਜਿਹੜੀਆਂ ਬੱਚੇ ਕਰਦੇ ਹੈ। ਤਾਂ ਛੋਟੀ ਉਮਰ ਦੇ ਵਿੱਚ ਹੀ ਬੱਚੇ ਦੇ ਵਿੱਚ ਇੱਕ ਟੈਲੈਂਟਡ ਹੈ ਬੱਚਾ, ਕੁਝ ਕਰਨ ਦੀ ਅ, ਜਿਹੜਾ ਜਜ਼ਬਾ ਰੱਖਦਾ। ਤਾਂ ਉਹਨਾਂ ਦੇ ਵੱਲੋਂ ਪੰਜ ਸਾਲਾਂ ਦੀ ਉਮਰ ਦੇ ਵਿੱਚ ਪੇਂਟਿੰਗ ਤੇ ਸਿੰਗਿੰਗ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਨੂੰ ਸਰਟੀਫਿਕੇਟ ਮਿਲਿਆ, ਸਪੈਸ਼ਲ ਸਰਟੀਫਿਕੇਟ ਜਿਹੜਾ ਉਹਨਾਂ ਦੀ ਉਮਰ ਦੇ ਮੁਤਾਬਕ ਉਹਨਾਂ ਨੂੰ ਦਿੱਤਾ ਗਿਆ। ਵੱਖ-ਵੱਖ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਫੋਟੋਗ੍ਰਾਫੀ ਐਗਜ਼ੀਬਿਸ਼ਨ ਦੇ ਵਿੱਚ ਪੰਜਾਬ ਦੇ ਵੱਖ-ਵੱਖ ਪਹਿਲੂਆਂ ਨੂੰ ਛੂੰਹਦੀਆਂ ਹੋਈਆਂ ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਅ, ਕਾਰੀਗਰ ਹੈ ਜੋ ਇੱਕ ਲੋਹੇ ਦਾ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਪੂਰੇ ਪ- ਪਰਿਵਾਰ ਨੂੰ ਵੀ ਦਿਖਾਇਆ ਗਿਆ ਹੈ। ਤਾਂ ਇੱਕ ਵੱਖਰਾ ਵੱਖਰਾ ਅ, ਢੰਗ ਪੰਜਾਬ ਦੇ ਵੱਖ-ਵੱਖ ਪਹਿਲੂਆਂ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਹੈ। ਕੁਝ ਬੱਚੇ ਨੇ ਜੋ ਪੜ੍ਹ ਰਹੇ ਨੇ, ਤਾਂ ਉਹ ਤਸਵੀਰ ਦਿਖਾਈ ਗਈ ਹੈ। ਅ, ਬੈਲ ਗੱਡੀ ਦੀ ਇਹ ਤਸਵੀਰ ਹੈ। ਪੰਜਾਬ ਜੇ ਆਪਾਂ ਅ, ਪੰਜਾਬ ਦੀ ਗੱਲ ਕਰੀਏ ਤਾਂ ਉਸ ਦੇ ਵੱਖ-ਵੱਖ ਪਹਿਲੂਆਂ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਹ ਆਰਟਿਸਟ ਰਵਿੰਦਰ ਰਵੀ ਨੇ ਜੋ ਲੁਧਿਆਣਾ ਅ, ਸ਼ਹਿਰ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਅ, ਵੱਖ-ਵੱਖ ਅ, ਇਲਾਕਿਆਂ ਤੋਂ ਇਹ ਤਸਵੀਰਾਂ ਜਿਹੜੀਆਂ ਨੇ ਲਿਆਂਦੀਆਂ ਨੇ। ਤਾਂ ਇੱਥੇ ਜਲੰਧਰ ਸ਼ਹਿਰ ਦੇ ਵਿੱਚ ਉਹਨਾਂ ਦੇ ਵੱਲੋਂ ਇਸ ਦੀ ਐਗਜ਼ੀਬਿਸ਼ਨ ਲਗਾਈ ਗਈ ਹੈ, ਪ੍ਰਦਰਸ਼ਨੀ ਦੇ ਵਿੱਚ ਰੱਖੀਆਂ ਹੋਈਆਂ ਨੇ। ਫਿਰ ਅ, ਸੁਖਵਿੰਦਰ ਸਿੰਘ ਆਰਟਿਸਟ ਨੇ ਜੋ ਜਲੰਧਰ ਦੇ ਨੇ, ਉਹਨਾਂ ਦੇ ਵੱਲੋਂ ਇੱਕ ਬਹੁਤ ਖੂਬਸੂਰਤ ਪੇਂਟਿੰਗ ਤਿਆਰ ਕੀਤੀ ਹੈ, ਜਿਸ ਦੇ ਵਿੱਚ ਚਿੜੀਆਂ ਚੋਗਾ ਚੁੰਦੀ ਚੁਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਕਿਆ ਖੂਬ ਤਸਵੀਰ ਹੈ ਇਹ! ਇੰਝ ਹੀ ਲੱਗ ਰਿਹਾ ਹੈ ਕਿ ਕੁਝ ਰੀਅਲ ਲਾਈਫ ਤਸਵੀਰ ਹੋਵੇ, ਅ, ਅਸਲ ਦੇ ਵਿੱਚ ਜਿਵੇਂ ਇਸ ਦੇ ਵਿੱਚ ਜੀਵਨ ਹੋਵੇ, ਉਵੇਂ ਹੀ ਇਹ ਤਸਵੀਰ ਲੱਗ ਰਹੀ ਹੈ। ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਸ ਮੇਲੇ ਦੀ ਖਾਸੀਅਤ ਹੁੰਦੀ ਹੈ, ਇੱਕ ਤਾਂ ਪੁਸਤਕ ਪ੍ਰਦਰਸ਼ਨੀ, ਦੂਸਰੇ ਪਾਸੇ ਪੇਂਟਿੰਗਸ ਜਿਹੜੀਆਂ ਨੇ ਉਹਦੀ ਐਗਜ਼ੀਬਿਸ਼ਨ ਹੁੰਦੀ ਹੈ, ਫੋਟੋਗ੍ਰਾਫ ਦੀ ਐਗਜ਼ੀਬਿਸ਼ਨ ਹੁੰਦੀ ਹੈ। ਤਾਂ ਮੇਰੇ ਨਾਲ ਇੱਕ ਆਰਟਿਸਟ ਮੌਜੂਦ ਹੈਗੇ ਨੇ, ਧਰਮਿੰਦਰ ਮੁਕੀਰੀਆ ਇਹਨਾਂ ਦਾ ਨਾਂ ਹੈ, ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਪੰਜਾਬ ਦੇ ਪਹਿਲੂਆਂ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ। ਆਪਣੀ ਅ, ਕੁਝ ਜਿਹੜੇ ਚੁਣਿੰਦਾ ਜਿਹੜੇ ਆਰਟੀਕਲਸ ਨੇ, ਉਹ ਇੱਥੇ ਇਹਨਾਂ ਦੇ ਵੱਲੋਂ ਪੇਸ਼ ਕੀਤੇ ਹੋਏ ਨੇ। ਉਹਨਾਂ ਦੀਆਂ ਫੋਟੋਗ੍ਰਾਫਸ ਲਗਾਈਆਂ ਹੋਈਆਂ ਨੇ, ਜੋ ਕੁਝ ਨਾ ਕੁਝ ਮੈਸੇਜ ਜ਼ਰੂਰ ਦੇ ਰਹੀਆਂ ਨੇ। ਪੰਜਾਬ ਦੇ ਵਿੱਚ ਜਿਸ ਤਰੀਕੇ ਬੀਤੇ ਦਿਨਾਂ ਦੇ ਵਿੱਚ ਹੜ੍ਹਾਂ ਦੇ ਹਾਲਾਤ ਸੀ, ਉਸ ਨੂੰ ਇਹਨਾਂ ਨੇ ਕਵਰ ਕੀਤਾ ਹੋਇਆ ਹੈ। ਹੋਰ ਵੀ ਕਈ ਚੀਜ਼ਾਂ ਨੇ, ਤਾਂ ਇਹਨਾਂ ਦੇ ਕੋਲੋਂ ਅਸੀਂ ਪੂਰੀ ਜਾਣਕਾਰੀ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਤੇ ਮੈਂ ਇਹੀ ਅ, ਜਾਣਨਾ ਚਾਹਾਂਗੀ, ਜਿੱਦਾਂ ਹੜ੍ਹਾਂ ਦੇ ਹਾਲਾਤ ਤੁਸੀਂ ਦਿਖਾਏ ਨੇ, ਹੋਰ ਵੀ ਬਹੁਤ ਕੁਝ ਨੇ, ਤਾਂ ਕੀ ਕੁਝ ਤੁਸੀਂ ਖਾਸ ਚੁਣਿੰਦਾ ਆਰਟੀਕਲਸ ਲੈ ਕੇ ਆਏ ਹੋ, ਕਿਹੜੇ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹੋ?
ਅ, ਇੱਕ ਤਾਂ ਇਹ ਚੌਂਤੀਵਾਂ ਮੇਲਾ ਹੈ ਗਦਰੀ ਬਾਬਿਆਂ ਦਾ, ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੇ ਮੇਰੇ ਵੱਲੋਂ ਕਿਉਂਕਿ ਲਗਾਤਾਰ ਇੱਥੇ ਪਿਛਲੇ ਸਾਲ ਜਿੰਨੇ ਵੀ ਲੋਕ ਇੱਥੇ ਆਏ ਹੈ, ਉਹਨਾਂ ਦੀ ਪੂਰੀ ਫੋਟੋਗ੍ਰਾਫ ਦੇ ਜ਼ਰੀਏ ਇੱਕ ਅਸੀਂ ਪੇਸ਼ ਕੀਤੀ ਹੈ ਇੱਕ, ਜਿਹਦੇ 'ਚ ਪਿਛਲੇ ਸਾਲ ਵੀ ਮੇਲਾ ਕਿੱਦਾਂ ਸ਼ੁਰੂ ਹੋਇਆ, ਉਹਦਾ ਕੰਮਕਾਰ ਕਿੱਦਾਂ ਹੁੰਦਾ ਹੈ, ਲੋਕ ਕਿੱਦਾਂ ਆਉਂਦੇ ਹੈ, ਉਹਦੇ ਵਿੱਚ ਕਿੱਦਾਂ ਤਿਆਰੀਆਂ, ਰੋਟੀ ਖਾਣਾ, ਸਟਾਲ, ਬੱਚਿਆਂ ਦੇ ਕੰਪੀਟੀਸ਼ਨ ਹੈ, ਤੇ ਉਹ ਸਾਰਾ ਅਸੀਂ ਉਹਦੇ 'ਚ ਪੇਸ਼ਕਾਰੀ ਕੀਤੀ ਹੈ। ਜਿਸ 'ਚ ਦੋ ਹਜ਼ਾਰ ਚੌਵੀ ਦਾ ਮੇਲਾ ਜਿਹੜਾ ਪੈਲਸਤੀਨ ਦੇ ਕਹਿ ਲਈਏ ਵੀ ਝੰਡੇ ਦੇ ਗੀਤ ਦੇ ਵਿੱਚ ਫਲਸਤੀਨ ਦੇ ਉੱਪਰ ਹਮਲੇ ਦਾ ਉਹਦੇ ਬਾਰੇ ਦੇ ਵਿੱਚ ਜ਼ਿਕਰ ਹੈ, ਤੇ ਗਦਰੀ ਬਾਬਿਆਂ ਦੇ ਜਿਹੜਾ ਕਹਿ ਲਈਏ ਵੀ ਗਦਰ ਪਾਰਟੀ ਦੇ ਫਲੈਗ ਵੀ ਉਹ ਸਾਰਾ ਉਹਦੇ 'ਚ ਹੈ। ਦੂਜੇ ਪਾਸੇ ਗੱਲ ਇਹ ਹੈ ਵੀ ਜਿੱਥੇ ਗਦਰੀ ਬਾਬਿਆਂ ਦੇ ਮੇਲਿਆਂ ਨੂੰ ਦਰਸਾਇਆ, ਉੱਥੇ ਹੀ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਹੜ੍ਹਾਂ ਦੇ ਨਾਲ ਡੁੱਬ ਗਿਆ ਬਿਲਕੁਲ, ਛੇ ਸੱਤ ਜ਼ਿਲ੍ਹਿਆਂ ਦੀ ਹਾਲਤ ਅਜਿਹੀ ਹੋਈ ਵੀ ਉਹ ਛੇ ਸੱਤ ਜ਼ਿਲ੍ਹੇ ਤਾਂ ਤਬਾਹ ਹੀ ਹੋ ਗਏ। ਪੰਜਾਬ ਦੀ ਸਰਕਾਰ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹਾਂ ਦੀ ਮਾਰ ਝੱਲੀ ਪੰਜਾਬ ਨੇ, ਤੇ ਉਦੋਂ ਹੀ ਪੰਜਾਬ ਦੀ ਸਰਕਾਰ ਨੇ ਤਾਂ ਇਹ ਕਿਹਾ ਸੀਗਾ ਵੀ ਅਸੀਂ ਪ੍ਰਬੰਧ ਕਰ ਲਿਆ। ਤੇ ਪੰਜਾਬ ਦੇ ਮਾਈਨਿੰਗ ਮਿਨਿਸਟਰ ਬਰਿੰਦਰ ਗੋਇਲ ਹੁਣਾਂ ਨੇ ਪਿਛਲੇ ਸੈਸ਼ਨ ਦੇ ਵਿੱਚ, ਇਸੇ ਸੈਸ਼ਨ ਦੇ ਵਿੱਚ ਇਹ ਕਿਹਾ ਵੀ ਸਾਡੇ ਵੱਲੋਂ ਪੂਰਾ ਪ੍ਰਬੰਧ ਕਰ ਲਿਆ ਗਿਆ ਹੈ, ਢਾਈ ਸੌ ਕਰੋੜ ਰੁਪਇਆ ਖਰਚ ਕਰਕੇ ਹੜ੍ਹਾਂ ਨੂੰ ਪਾਣੀ ਦੇ ਨਿਕਾਸੀ ਦਾ ਪ੍ਰਬੰਧ ਪੂਰਨ ਤੌਰ ਤੇ ਸਾਰੇ ਨਾਲਿਆਂ ਦੀ, ਨਹਿਰਾਂ ਦੀ ਸਫਾਈ ਕਰ ਦਿੱਤੀ ਗਈ ਹੈ। ਪਰ ਜਿੱਦਾਂ ਹੀ ਪੌਂਗ ਡੈਮ ਦੇ ਵੱਲੋਂ ਬਿਆਸ ਦਰਿਆ ਦੇ ਉੱਪਰ ਤੇ ਰਾਵੀ ਦੇ ਵੱਲੋਂ ਥੀਨ ਡੈਮ ਦੇ ਉੱਪਰੋਂ ਜਦੋਂ ਪਾਣੀ ਛੱਡਿਆ ਗਿਆ, ਤੇ ਪੰਜਾਬ ਦੇ ਸੱਤ ਜ਼ਿਲ੍ਹੇ ਡੋਬ ਕੇ ਰੱਖ ਦਿੱਤੇ। ਤੇ ਪ੍ਰਬੰਧ ਜਿਹੜਾ ਹੈ ਦੋ ਸਾਲਾਂ ਬਾਅਦ ਸਰਕਾਰ ਨੇ ਕੀ ਕੀਤਾ, ਉਹਦੀ ਪੋਲ ਖੁੱਲ ਗਈ। ਉਹਨਾਂ ਉਹਨਾਂ ਹਾਲਾਤਾਂ ਦੇ ਵਿੱਚ ਕੀ ਕੁਝ ਅਸੀਂ ਦੇਖਿਆ ਹੈ, ਅਸੀਂ ਖੁਦ ਹੰਡਾਇਆ ਹੈ, ਉਹਦੀਆਂ ਤਸਵੀਰਾਂ ਅਸੀਂ ਕੁਝ ਦਰਸਾਉਣ ਦੀਆਂ ਕੀਤੀਆਂ, ਜਿਹਦੇ 'ਚ ਇੱਕ ਇਹ ਤਸਵੀਰ ਹੈ ਵੀ ਜਿੱਥੇ ਝੋਨਾ ਕਹਿ ਲਈਏ ਵੀ ਲੱਗਿਆ ਹੋਇਆ ਹੈ ਤੇ ਲੋਕਾਂ ਦੇ ਖੇਤ ਨੂੰ ਰੁੜਦਾ ਲੈ ਗਿਆ ਤੇ ਪੰਜ ਛੇ ਫੁੱਟ ਜਿਹੜਾ ਡੂੰਘਾ ਕਰ ਦਿੱਤਾ। ਲੋਕਾਂ ਨੇ ਆਪਣੇ ਜਿਹੜੇ ਹੈ ਅੰਬ ਦੇ ਦਰਖਤ ਕੱਟ ਕੇ ਆਪਣਾ ਜਿਹੜਾ ਕਟਾਨ ਰੋਕਣ ਦਾ ਯਤਨ ਕੀਤਾ ਤੇ ਨਾਲ ਹੀ ਉਹਨਾਂ ਦੇ ਘਰ ਹੈ ਤੇ ਉਹ ਦੇਖ ਰਹੇ ਆ ਹਾਲਤ ਕਿੱਦਾਂ ਦੀ ਬਣ ਗਈ ਹੈ। ਜਿਹੜੇ ਲੋਕ ਗੁੱਜਰ ਸਮੁਦਾਇ ਦੇ ਆ, ਉਹਨਾਂ ਦੇ ਲਈ ਵੀ ਹਾਲਤ ਬੜੀ ਜ਼ਿਆਦਾ ਪਤਲੀ ਹੋ ਗਈ। ਸਿਲੰਡਰਾਂ ਲੈ ਕੇ, ਸਿਲੰਡਰ ਕਹਿ ਲਈਏ ਡਿਜੀਟਲ ਹੋ ਗਿਆ ਇੰਡੀਆ, ਉਹ ਬੇੜੀਆਂ ਦੇ ਵਿੱਚ ਲੋਕਾਂ ਨੂੰ ਭਰਾਣਾ ਜਾਣੇ ਪੈ ਗਿਆ। ਇੱਥੋਂ ਤੱਕ ਮਤਲਬ ਗਰੀਬੀ ਦੀ ਹਾਲਤ ਇੱਥੋਂ ਤੱਕ ਹੈ ਵੀ ਲੋਕਾਂ ਦੀ ਹਾਲਤ, ਘਰ ਜਿਹੜੇ ਆ ਕੱਚੇ ਉਹ ਚੋਣੇ ਸ਼ੁਰੂ ਹੋ ਗਏ, ਇਹ ਕੋਲ ਸਿਲੰਡਰ ਜਾ ਰਹੇ ਆ।
ਘਰ ਘਰ ਸਿਲੰਡਰ ਪਹੁੰਚਾਏ ਜਾ ਰਹੇ ਆ। ਤੇ ਹਾਲਤ ਇਹ ਹੈ ਵੀ ਸੜਕਾਂ
ਅੱਛਾ, ਇਹ ਤਸਵੀਰਾਂ ਅ, ਕਿਸ ਇਲਾਕੇ ਦੀਆਂ ਨੇ? ਕਿ ਤੁਹਾਡੇ
ਇਹ ਇਹ ਅਲੱਗ-ਅਲੱਗ ਹੈ, ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਤਸਵੀਰਾਂ ਆ। ਹੁਸ਼ਿਆਰਪੁਰ ਉਸੇ ਇਲਾਕਾ ਉਸੇ ਇਲਾਕਾ ਹੈ।
ਤੁਹਾਡਾ ਵੀ ਮੇਰੇ ਖਿਆਲ ਨਾਲ ਉਧਰ ਨੂੰ ਉਧਰਲਾ ਉਹੀ ਇਲਾਕਾ ਹੈ।
ਹਾਂ,
ਤੁਹਾਡੇ ਕੀ ਹਾਲਾਤ ਸੀ ਫਿਰ ਉਦੋਂ?
ਬੜੇ ਬੁਰੇ। ਜਿੱਦਾਂ ਹੁਣ ਇਹ ਤਸਵੀਰ ਹੈ, ਇਹ ਇੱਕ ਮਕਾਨ ਹੈ ਜਿਹੜਾ ਇੱਕ ਇੱਕ ਕਰਕੇ ਰੁੜ ਗਿਆ ਦਰਿਆ ਦੇ ਵਿੱਚ। ਇਹਦਾ ਇੱਕ ਤਾਂ ਕਾਰਨ ਹੈ ਵੀ ਬੇਸਾਬਾ ਹੜ੍ਹ ਆਇਆ, ਤੇ ਹੜ੍ਹ ਆਉਣ ਦਾ ਕਾਰਨ ਕੱਲਾ ਪਾਣੀ ਨਹੀਂ, ਇਲੀਗਲ ਮਾਈਨਿੰਗ ਹੈ। ਇਲੀਗਲ ਮਾਈਨਿੰਗ ਕਰਕੇ ਜਿਹੜੇ ਮੇਨ ਮੁਹਾਨੇ ਆ ਉਹ ਤਬਾਹ ਕਰ ਦਿੱਤੇ, ਤੇ ਦਰਿਆਵਾਂ ਨੇ ਜਿਹੜਾ ਆਪਣਾ ਰੁੱਖ ਬਦਲਿਆ ਤੇ ਉਹ ਰਿਹਾਇਸ਼ੀ ਇਲਾਕੇ 'ਚ ਗਿਆ। ਤੇ ਜਿੱਥੇ ਇਹ ਇੱਕ ਮਕਾਨ ਢਹਿ ਢੇਰੀ ਹੁੰਦਾ ਸਾਡੇ ਸਾਹਮਣੇ ਆ ਵੀ ਲੈਂਟਰ ਡਿੱਗ ਚੁੱਕਾ ਉਹਦਾ, ਤੇ ਪਰਿਵਾਰ ਦੇ ਦੋ ਜੀ ਹੈ, ਤੇ ਇਹਦੇ ਦੋਨੇ ਤਰਫ ਜਿਹੜਾ ਪਾਣੀ ਹੈ, ਤੇ ਉਹਨਾਂ ਹੁਣ ਇਹਦੇ ਲਾਗੇ ਪੰਜ ਛੇ ਘਰ ਜਿਹੜੇ ਆ, ਜਿਹੜੇ ਕਹਿ ਲਈਏ ਵੀ ਜ਼ਮੀਨ ਦੋਜ਼ ਹੋ ਗਏ, ਦਰਿਆ ਦੇ ਵਿੱਚ ਹੀ ਚਲੇ ਗਏ।
ਅੱਛਾ
ਇਹ ਤਸਵੀਰਾਂ ਦੇ ਨਾਲ ਅਸੀਂ ਇੱਥੇ ਦਰਸਾਉਣ ਦਾ ਯਤਨ ਕੀਤਾ ਹੈ।
ਅੱਛਾ, ਬਹੁਤ ਵਾਰ ਇਦਾਂ ਹੁੰਦਾ ਕਿ ਫੋਟੋਗ੍ਰਾਫਰ ਦੀ ਅੱਖ ਜੋ ਦੇਖਦੀ ਹੈ ਨਾ ਆਪਣੇ ਕੈਮਰੇ ਦੇ ਰਾਹੀਂ, ਤੁਸੀਂ ਵੀ ਇੱਕ ਪ- ਪੂਰਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਫੋਟੋਗ੍ਰਾਫ ਦੇ ਵਿੱਚ ਕਹਿੰਦੇ ਕਿ ਹਜ਼ਾਰ ਸ਼ਬਦ ਛੁਪੇ ਹੁੰਦੇ ਨੇ, ਤਾਂ ਉਸ ਸਾਰੇ ਸ਼ਬਦਾਂ ਨੂੰ ਬਿਆਨ ਕਰਨ ਦੀ ਕੋਸ਼ਿਸ਼ ਤੁਸੀਂ ਕੀਤੀ ਹੈ। ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੀ ਹਾਂ ਕਿ ਤੁਹਾਡਾ ਕਿੱਤਾ ਇਸ ਦੇ ਨਾਲ ਜੁੜਿਆ ਹੋਇਆ ਹੈ ਜਾਂ ਫਿਰ ਕਿਸ ਤਰੀਕੇ ਤੁਸੀਂ ਅ, ਇਹ ਸਮਝ ਆਪਣੇ ਅੰਦਰ ਤੁਹਾਡੇ ਅੰਦਰ ਡਿਵੈਲਪ ਹੋਈ ਕਿ ਹਾਂ, ਆਹ ਤਸਵੀਰ ਜਿਹੜੀ ਹੈ ਇਹ ਲੋਕ ਦੇ ਨਾਲ ਜੁੜੀ ਹੋਈ ਹੈ, ਲੋਕਾਂ ਦੇ ਜਿਹੜੇ ਸੈਂਸਿਟਿਵ ਮਸਲੇ ਨੇ ਉਹਨਾਂ ਦੇ ਨਾਲ ਜੁੜੀ ਹੋਈ ਹੈ?
ਦੇਖੋ, ਐਜ਼ ਏ ਐਕਟਿਵਿਸਟ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਇਲੀਗਲ ਮਾਈਨਿੰਗ ਲਾਰਜ ਸਕੇਲ ਤੇ ਆ, ਹੋਰ ਅਸੀਂ ਐਜੀਟੇਸ਼ਨਾਂ ਦੇ ਵਿੱਚ ਰਹੇ ਹਾਂ, ਤੇ ਐਜੀਟੇਸ਼ਨਾਂ ਦੇ ਵਿੱਚ ਜਾਂਦੇ ਹੋਏ ਲੋਕਾਂ ਦੇ ਜਦੋਂ ਇਹ ਸਾਰੀ ਚੀਜ਼ਾਂ ਅਸੀਂ ਆਪਣੀ ਅੱਖਾਂ ਅੱਖੀ ਦੇਖਦੇ ਹਾਂ, ਤੇ ਉਹ ਇਲਾਕੇ ਆ ਜਿੱਥੇ ਆਮ ਮੇਨ ਸਟ੍ਰੀਮ ਮੀਡੀਆ ਤਾਂ ਦੂਰ ਦੀ ਗੱਲ ਹੈ, ਸਧਾਰਨ ਮੀਡੀਆ ਵੀ ਪਹੁੰਚ ਨਹੀਂ ਪਾਉਂਦਾ ਆ। ਤੇ ਜਦੋਂ ਅਸੀਂ ਲਗਾਤਾਰ ਉਹਨਾਂ ਇਲਾਕਿਆਂ 'ਚ ਕੰਮ ਕਰਦੇ ਹਾਂ, ਤੇ ਕਿਉਂਕਿ ਮੈਨੂੰ ਬਤੌਰ ਸ਼ੌਂਕ ਹੈ ਇੱਕ ਫੋਟੋਗ੍ਰਾਫੀ ਦਾ, ਤੇ ਉਹ ਸ਼ੌਂਕ ਦੇ ਤੌਰ ਦੇ ਉੱਪਰ ਵੀ, ਇੱਕ ਐਜੀਟੇਸ਼ਨ ਦੇ ਤੌਰ ਦੇ ਉੱਪਰ ਅਸੀਂ ਉਹ ਕਲੈਕਟ ਕਰਦੇ ਹਾਂ, ਕਿਉਂਕਿ ਜਿਸ ਇਲਾਕੇ ਦੀ ਇਹ ਤਸਵੀਰਾਂ ਉੱਥੇ ਕੋਈ ਵੀ ਮੀਡੀਆ ਦਾ ਅਦਾਰਾ ਵੀ ਨਹੀਂ ਕਦੀ ਗਿਆ।
ਹੂੰ ਹੂੰ ਹੂੰ
ਇੱਕ ਤਾਂ ਰੀਚੇਬਲ ਹੈ ਨਹੀਂ, ਰੀਚ ਵੀ ਉੱਥੇ ਤੱਕ ਜਾਂਦੀ ਹੈ ਕਿਉਂਕਿ ਪ੍ਰਚਾਰ ਹੋ ਜੇ ਬੇੜੀਆਂ। ਇਹ ਹੁਣ ਇੱਥੇ ਤੁਸੀਂ ਇਹ ਤਸਵੀਰ ਹੀ ਦੇਖ ਲਓ ਵੀ ਇਹ ਬੇੜੀ ਇੱਕ ਮਛੁਆਰੇ ਦੀ ਹੈ, ਤੇ ਇਹ ਹੁਣ ਹੱਥ ਦੇ ਨਾਲ ਹੀ ਚੱਲਣੀ ਹੈ, ਤੇ ਇਹਦੇ ਤੋਂ ਜਾਣਾ ਹੀ ਬੜਾ ਮਤਲਬ ਖਤਰੇ ਦੇ ਹਿਸਾਬ ਦੇ ਨਾਲ ਹੈ।
ਹੂੰ
ਤੇ ਇਹ ਫਿਰ ਅਜਿਹੀਆਂ ਤਸਵੀਰਾਂ ਨੂੰ ਦਰਸਾ ਕੇ ਅਸੀਂ ਥੋੜ੍ਹਾ ਜਿਹਾ ਇਹਨਾਂ ਲੋਕਾਂ ਦੀ ਜਿਹੜੀ ਗੱਲ, ਕਿਉਂਕਿ ਅਸੀਂ ਜਲੰਧਰ ਸ਼ਹਿਰ 'ਚ ਬੈਠੇ ਹਾਂ, ਇੱਥੇ ਕੁਝ ਨਹੀਂ ਦੇਖਿਆ ਲੋਕਾਂ ਨੇ, ਫਲੱਡ ਨਹੀਂ ਦੇਖਿਆ, ਇੱਥੇ ਕੁਝ ਨਹੀਂ ਦੇਖਿਆ, ਪਰ ਜੇ ਜਿਨ੍ਹਾਂ ਇਲਾਕਿਆਂ 'ਚ ਅਸੀਂ ਹੈ ਉੱਥੇ ਤਾਂ ਰੁੜ ਗਿਆ ਸਾਡਾ, ਸਾਡੇ ਪਿੰਡ, ਸਾਡੇ ਖੇਤ, ਸਾਡੇ ਘਰ ਰੁੜ ਗਏ, ਇੱਕ ਨਹੀਂ ਸੈਂਕੜਿਆਂ ਦੀ ਤਾਦਾਦ ਦੇ ਵਿੱਚ। ਜਿਹੜੇ ਰੁੜੇ ਨਹੀਂ ਉਹਨਾਂ ਘਰਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਫੁੱਟ ਘਰਾਂ ਦੇ ਅੰਦਰ ਤੱਕ ਪਾਣੀ ਆ ਗਿਆ। ਜਦੋਂ ਪਾਣੀ ਸੁੱਕਿਆ ਆ ਘਰ ਦਰੇੜੇ ਗਏ। ਤੇ ਉਹਨਾਂ ਲੋਕਾਂ ਨੂੰ ਹੁਣ ਜਲੰਧਰ ਦੇ ਵਿੱਚ ਤਸਵੀਰਾਂ ਦਿਖਾ ਕੇ ਅਸੀਂ ਦੱਸਣਾ ਚਾਹ ਰਹੇ ਹਾਂ ਵੀ ਐਕਚੁਅਲ ਦੇ ਵਿੱਚ ਇਹ ਕੁਝ ਵਾਪਰਿਆ।
ਹੂੰ ਕਿਸ ਦਰਦ ਨੂੰ ਹੰਢਾ ਕੇ ਉਹ ਲੋਕ ਨਿਕਲੇ ਨੇ, ਉਹ ਦਰਸਾਉਣ ਦੀ ਕੋਸ਼ਿਸ਼ ਜਿਹੜੀ ਹੈ ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ, ਤੁਸੀਂ ਇੱਕ ਬਹੁਤ ਵਧੀਆ ਮੈਸੇਜ ਲੈ ਕੇ ਇੱਥੇ ਆਏ ਹੋ, ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਅ, ਖਾਸ ਕਰ ਜਲੰਧਰ ਸ਼ਹਿਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਇਸ ਮੇਲੇ ਦੇ ਵਿੱਚ ਇਕੱਲੇ ਜਲੰਧਰ ਸ਼ਹਿਰ ਦੇ ਲੋਕ ਹੀ ਨਹੀਂ, ਅ, ਸਾਰੇ ਅ, ਸ਼ਹਿਰਾਂ ਤੋਂ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ। ਹੋਰ ਕੀ ਕੁਝ ਹੈਗਾ ਉਹ ਵੀ ਅਸੀਂ ਤੁਹਾਨੂੰ ਨਾਲ ਦੇ ਨਾਲ ਦਿਖਾਉਂਦੇ। ਤਾਂ ਸੀਨੀਅਰ ਆਰਟਿਸਟ ਇੰਦਰਜੀਤ ਸਿੰਘ ਮੇਰੇ ਨਾਲ ਮੌਜੂਦ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੀ ਗ੍ਰਾਫਿਕ ਕੀਤੇ ਜਾਂਦੇ ਨੇ, ਵੱਖ-ਵੱਖ ਤਰੀਕੇ ਦੀ ਪੇਂਟਿੰਗਸ ਕੀਤੀਆਂ ਜਾਂਦੀਆਂ ਨੇ, ਤਾਂ ਸਾਰੇ ਜਾਣਕਾਰੀ ਅਸੀਂ ਇਹਨਾਂ ਤੋਂ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤਾਂ ਤੁਸੀਂ ਜਿਹੜੀਆਂ ਤਸਵੀਰਾਂ ਇੱਥੇ ਲੈ ਕੇ ਆਏ ਹੋ, ਕੀ ਕੁਝ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹੋ?
ਅਸਲ 'ਚ ਜਿਹੜੀ ਮੈਂ ਪੇਂਟਿੰਗਸ ਬਣਾਉਂਦਾ, ਵਾਟਰ ਕਲਰ ਦੀ ਵੀ ਜ਼ਿਆਦਾ ਬਣਾਉਂਦਾ, ਦੂਜੀਆਂ ਆਇਲ ਵੀ ਬਣਾਉਂਦਾ, ਤੇ ਗ੍ਰਾਫਿਕ ਵੀ ਕਰਦਾ। ਗ੍ਰਾਫਿਕਸ ਦੇ ਵਿੱਚ ਮੈਂ ਸਮਾਜ ਸੁਧਾਰਕ ਜਿਹੜੀ ਪੋਇਮਸ ਹੁੰਦੀਆਂ, ਸਤਨਾਮ ਸਿੰਘ ਮਾਣਕ ਵੀ ਬਹੁਤ ਸ਼ਾਨਦਾਰ ਲਿਖਦੇ ਆ, ਅਮੋਲਕ ਸਿੰਘ ਆ, ਐਸ ਅਸ਼ੋਕ ਭੌਰਾ ਤੇ ਗੁਰਦਿਆਲ ਰੋਸ਼ਨ ਜੀ, ਹਾਂਜੀ, ਹੋਰ ਬਹੁਤ ਇਹੋ ਜਿਹੇ ਰਾਈਟਰ ਆ ਜਿਨ੍ਹਾਂ ਨੂੰ ਮੈਂ ਆਪਣੀ ਫੇਸਬੁੱਕ ਰਾਹੀਂ ਪਾਉਂਦਾ, ਉੱਦਾਂ ਇਹਨਾਂ ਨੂੰ ਪਬਲਿਸ਼ ਕਰਕੇ ਐਗਜ਼ੀਬਿਸ਼ਨ ਵੀ ਲਾਉਂਦਾ।
ਹੂੰ ਹੂੰ
ਮੈਂ ਕਾਫੀ ਕਰਦਾ। ਉੱਦਾਂ ਇੱਕ ਮੈਂ ਆਪਣੀ ਸੰਸਥਾ ਬਣਾਈ, ਕਲਾ ਤੇ ਕਲਾਕਾਰ ਮੰਚ ਹੈ, ਉਹਦਾ ਪ੍ਰਧਾਨ ਵੀ ਮੈਂ ਹੈਗਾ।
ਹੂੰ
ਅਤੇ ਉਹਦੇ ਵਿੱਚ ਮੈਂ ਜਿਹੜੇ ਅਣਗੌਲੇ ਹੋਏ ਆਰਟਿਸਟ ਹੁੰਦੇ, ਜਿਹੜੇ ਮਤਲਬ ਸੋਚਦੇ ਕਿ ਸਾਡੀ ਐਗਜ਼ੀਬਿਸ਼ਨ ਨਹੀਂ ਲੱਗ ਸਕਦੀ, ਉਹਨਾਂ ਦੀ ਵੀ ਮੈਂ ਉੱਚ ਕਰਦਾ।
ਹੂੰ
ਇਹ ਚੌਂਤੀਵੇਂ ਗਦਰ ਮੇਲੇ ਦੇ ਵਿੱਚ ਇੱਥੇ ਮੇਰੀ ਡਿਊਟੀ ਲੱਗੀ ਸੀ ਕਿ ਤੁਸੀਂ ਐਗਜ਼ੀਬਿਸ਼ਨ ਦੀ ਜ਼ਿੰਮੇਵਾਰੀ ਲੈਣੀ ਹੈ।
ਹੂੰ
ਮੇਰੇ ਨਾਲ ਡਾਕਟਰ ਸੈਲਿਸ਼ ਅਤੇ ਵਿਜੇ ਬਮੇਲੀ ਜੀ ਹੈਗੇ ਆ। ਵਿਜੇ ਬਮੇਲੀ ਬਹੁਤ ਵੱਡੇ ਰਾਈਟਰ ਆ। ਉਹਨਾਂ ਨਾਲ ਰਲ ਕੇ ਫਿਰ ਮੈਂ ਐਗਜ਼ੀਬਿਸ਼ਨ ਔਰਗਨਾਈਜ਼ ਕੀਤੀ। ਇਹਦੇ ਵਿੱਚ ਅਸੀਂ ਉੱਨੀ ਅਰੇਂਜ ਕੀਤੇ, ਪੰਦਰਾਂ ਸੋਲਾਂ ਆਰਟਿਸਟ ਸਾਡੇ ਇਕੱਠੇ ਹੋ ਗਏ ਅਤੇ ਜਿਹਦੇ ਵਿੱਚੋਂ ਕਈ ਜ਼ਿਆਦਾ ਸੀਗੇ।
ਹੂੰ ਹੂੰ
ਅਤੇ ਮੇਰਾ ਕੰਮ ਸੀਗਾ ਇਹ ਜ਼ਿੰਮੇਵਾਰੀ ਦੇ ਨਾਲ ਨਾਲ ਕਿ ਮੈਂ ਆਪਣਾ ਵਰਕ ਵੀ ਉੱਥੇ ਪਬਲਿਸ਼ ਕਰਾਂ।
ਹੂੰ
ਇਹਦੇ ਵਿੱਚ ਮੈਂ ਕੀ ਕੀਤਾ ਕਿ ਜਿਹੜੇ ਮਾਣਕ ਸਾਹਿਬ ਦੀ ਬਣੀਆਂ ਹੋਈ ਕਵਿਤਾ ਹੈਗੀ ਹੈ, ਉਹ ਪਰਤ ਆਏ ਨੇ, ਉਹ ਅਮਰੀਕਾ ਤੋਂ ਜਿਹੜੇ ਪਰਤ ਕੇ ਆਏ ਲੋਕ, ਉਹਨਾਂ ਦੀ ਉਹ ਸੀਗੀ, ਉਹ ਬਾਰੇ ਲਿਖਿਆ ਸੀ ਕਿ ਉਹ ਪਰਤ ਆਏ ਨੇ, ਆਪਣੇ ਖਾਬ ਲੈ ਕੇ ਆਏ ਨੇ, ਮਤਲਬ ਮੁੜ ਕੇ ਜਦੋਂ ਆਏ ਤੇ ਟੁੱਟੇ ਹੋਏ ਦਿਲਾਂ ਨਾਲ ਆਏ।
ਹੂੰ ਹੂੰ
ਬਾਕੀ ਐਸ ਅਸ਼ੋਕ ਭੌਰਾ ਦੀ ਭਗਤ ਸਿੰਘ ਨੂੰ ਬੁਲਾਵਾ ਦੇ ਰਿਹਾ ਕਿ ਭਗਤ ਸਿੰਘ ਮੁੜ ਕੇ ਤੂੰ ਆ, ਅਤੇ ਕਾਲੇ ਸਮੇਂ ਦਾ ਬਾਰੇ ਮਾਣਕ ਸਾਹਿਬ ਨੇ ਗੱਲ ਕੀਤੀ ਹੈ।
ਹੂੰ
ਅਮੋਲਕ ਸਿੰਘ ਜੀ ਨੇ ਬੀਬੀ ਗੁਲਾਬ ਕੌਰ ਜੀ ਨੂੰ ਦੇ ਵਰਗੀ ਵੀਰਾਂਗਣਾ ਜਿਹੜੀਆਂ ਹੋਈਆਂ, ਉਹਨਾਂ ਦੇ ਨਾਲ ਉਹਨਾਂ ਦੀ ਸੋਚ, ਉਹਨਾਂ ਦੀ ਰਾਹ 'ਤੇ ਚੱਲਣ ਵਾਲੀਆਂ ਜਿਹੜੀਆਂ ਔਰਤਾਂ, ਉਹਨਾਂ ਬਾਰੇ ਲਿਖਿਆ ਕਿ ਦਿੱਲੀਏ ਤੂੰ ਘਬਰਾ ਨਾ, ਅਸੀਂ ਉੱਥੇ ਆਉਣ ਵਾਲੇ। ਇਹ ਜਦੋਂ ਕਿਸਾਨ ਮੋਰਚਾ ਹੋਇਆ ਸੀ ਉਸ ਵੇਲੇ ਇਹ ਕਵਿਤਾ ਉਹਨਾਂ ਨੇ ਲਿਖੀ ਸੀ।
ਹੂੰ
ਇਹ ਉਸ ਵੇਲੇ ਫਿਰ ਮੈਂ ਇਹਨਾਂ ਨੂੰ ਬਣਾ ਕੇ ਇਲਸਟ੍ਰੇਟ ਕਰਕੇ ਸੋਸ਼ਲ ਮੀਡੀਆ 'ਚ ਅਪਲੋਡ ਕੀਤੀ ਸੀ।
ਹੂੰ ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਵੱਖ-ਵੱਖ ਤਰੀਕੇ ਦੀਆਂ ਤਸਵੀਰਾਂ ਇਹਨਾਂ ਦੇ ਵੱਲੋਂ ਜਿਹੜੀਆਂ ਨੇ ਇੱਥੇ ਦਰਸਾਈਆਂ ਹੋਈਆਂ ਨੇ। ਸਰ, ਕਿੰਨੇ ਕੁ ਸਾਲ ਤੋਂ ਤੁਸੀਂ ਇਸ ਮੇਲੇ ਦੇ ਨਾਲ ਜੁੜੇ ਹੋ ਤੇ ਕਿਸ ਤਰੀਕੇ ਦਾ ਹੁੰਗਾਰਾ ਵੇਖਦੇ ਹੋ?
ਇਸ ਮੇਲੇ ਨੂੰ ਮੈਂ ਦਿਨ ਪ੍ਰਤੀ ਦਿਨ ਅਪਗ੍ਰੇਡ ਹੁੰਦਾ ਦੇਖ ਰਿਹਾ, ਮਤਲਬ ਕਾਫੀ ਕੁਝ ਡਿਜੀਟਲ ਵੀ ਹੈਗਾ, ਜਿਹਦੇ ਵਿੱਚੋਂ ਕਾਫੀ ਕੁਝ ਚੀਜ਼ਾਂ ਇੱਦਾਂ ਦੀਆਂ ਆਈਆਂ, ਕਿਤਾਬਾਂ ਦੇ ਸਟਾਲ ਵੀ ਬਹੁਤ ਜ਼ਿਆਦਾ ਵੱਧ ਗਏ ਅਤੇ ਲਿਟਰੇਚਰ ਦੇ ਲੋਕ ਬਹੁਤ ਜੁੜਨੇ ਸ਼ੁਰੂ ਹੋ ਗਏ, ਪੇਂਟਿੰਗਸ ਦੇ ਨਾਲ ਜੁੜਨੇ ਸ਼ੁਰੂ ਹੋਏ, ਆਰਟ ਵਰਕ ਨਾਲ।
ਹੂੰ
ਫਿਰ ਪੇਂਟਿੰਗ ਕੰਪੀਟੀਸ਼ਨ ਜਿਹਦੇ ਵਿੱਚ ਮੇਰੀ ਜੱਜਮੈਂਟ ਦੀ ਭੂਮਿਕਾ ਹੁੰਦੀ ਆ, ਅਤੇ ਉਹ ਕੀ ਆ ਕਿ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਬੜੇ ਵਧੀਆ ਵਧੀਆ ਆਰਟਿਸਟ ਅੱਗੇ ਆ ਰਹੇ ਨੇ ਅਤੇ ਮੇਲਾ ਅੱਗੇ ਨਾਲੋਂ ਕਾਫੀ ਅਪਗ੍ਰੇਡ ਉੱਪਰ ਜਾ ਚੁੱਕਾ।
ਹੂੰ ਹੂੰ
ਇਹ ਹੌਲੀ ਹੌਲੀ ਹੋਰ ਵੀ ਮਾਈਗ੍ਰੇਟ ਕਰਕੇ ਹੋਰ ਉੱਪਰ ਜਾਊਗਾ।
ਹੂੰ
ਬਾਕੀ ਦੇਖੋ ਅੱਗੇ ਸਮੇਂ ਦੀ ਗੱਲ ਆ, ਤੇ ਸਮੇਂ ਦੱਸਣਗੇ ਵੀ ਉੱਪਰ ਜਾਂਦਾ ਦੀ ਸੋਚ ਕਿੰਨੀ ਤੱਕ ਪੱਧਰ ਤੱਕ ਵੱਧਦਾ।
ਤਾਂ ਇਹ ਤਸਵੀਰ ਜਿਹੜੀ ਅਸੀਂ ਤੁਹਾਨੂੰ ਹੁਣ ਦਿਖਾਵਾਂਗੇ, ਇਹ ਇਸ ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਬਣੀ ਹੋਈ ਹੈ, ਸੈਂਟਰ ਆਫ ਅਟਰੈਕਸ਼ਨ ਹੈ, ਜਿਸ ਦੇ ਵਿੱਚ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਇਹ ਤਸਵੀਰ ਹੈ, ਜਿਸ ਦੇ ਵਿੱਚ ਬੀਬੀ ਗੁਲਾਬ ਗੁਲਾਬ ਕੌਰ ਦੀ ਇਹ ਤਸਵੀਰ ਬਣਾਈ ਹੋਈ ਹੈ। ਆਰਟਿਸਟ ਨੇ ਵਰੁਣ ਟੰਡਨ, ਜਲੰਧਰ ਦੇ ਹੀ ਰਹਿਣ ਵਾਲੇ ਨੇ, ਜਿਨ੍ਹਾਂ ਦੇ ਵੱਲੋਂ ਅ, ਇੱਕ ਵਿਲੱਖਣ ਢੰਗ ਦਾ ਅ, ਜਿਹੜਾ ਉਹਨਾਂ ਦੇ ਵੱਲੋਂ ਆਰਟ ਕੀਤਾ ਜਾਂਦਾ ਹੈ, ਤਾਂ ਕਿਸ ਤਰੀਕੇ ਅ, ਤਸਵੀਰ ਬਣਾਈ ਹੈ, ਕਿ ਕੁਝ ਖਾਸੀਅਤ ਹੈ, ਉਹ ਜ਼ਰੂਰ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਅ, ਜਾਣਨਾ ਚਾਹਾਂਗੀ ਕਿ ਤੁਹਾਡੇ ਆਰਟ ਦੇ ਵਿੱਚ ਹਮੇਸ਼ਾ ਕੁਝ ਵੱਖਰਾ ਹੁੰਦਾ ਹੈ, ਕੁਝ ਨਵਾਂ ਵੇਖਣ ਨੂੰ ਮਿਲਦਾ ਹੈ। ਜਿਵੇਂ ਸਿੱਧੂ ਮੂਸੇਵਾਲੇ ਦੀ ਤਸਵੀਰ ਤੁਸੀਂ ਕੈਸੇਟਸ ਦੇ ਰਾਹੀਂ ਬਣਾਈ ਸੀ, ਇਸ ਦੇ ਵਿੱਚ ਤੁਸੀਂ ਕਿਸ ਕੀ ਖਾਸੀਅਤ ਹੈ, ਕੀ ਤੁਸੀਂ ਆਪਣਾ ਟੱਚ ਦੇ ਵਿੱਚ ਪਾਇਆ ਹੈ?
ਆ ਜਿਹੜੀ ਤੁਸੀਂ ਫੋਟੋ ਦੇਖਦੇ ਪਏ ਹੈਗੇ ਆ, ਬੀਬੀ ਗੁਲਾਬ ਕੌਰ ਦੀ ਫੋਟੋ ਬਣਾਈ ਹੈਗੀ ਹੈ। ਅਠਾਰਾਂ ਫੁੱਟ ਦੀ ਆ ਫੋਟੋ ਹੈਗੀ ਹੈ, ਇੱਕ ਥ੍ਰੀ ਡੀ ਦੇ ਵਿੱਚ ਬਣੀ ਫੋਟੋ ਹੈ। ਇਹਨੂੰ ਆਪਾਂ ਇੱਕ ਪਾਰਟਿਕੂਲਰ ਪੁਆਇੰਟ ਤੋਂ ਦੇਖਦੇ ਹੈਗੇ ਤਾਂ ਸਾਨੂੰ ਜਿਹੜੀ ਫੋਟੋ ਹੈਗੀ ਉਹ ਖੜੀ ਦਿਖਦੀ ਹੈਗੀ ਹੈ। ਇਹ ਸਾਰੀ ਦੀ ਸਾਰੀ ਫੋਟੋ ਜਿਹੜੀ ਹੈਗੀ ਮੈਂ ਮਿੱਟੀ ਦੇ ਨਾਲ ਬਣਾਈ ਹੈ। ਇਹਦੇ ਨਾਲ ਦੀ ਨਾਲ ਮੈਂ ਕੁਝ ਹੋਰ ਫੋਟੋਸ ਬਣਾਈਆਂ ਹੈਗੀਆਂ, ਜਿਹੜੀ ਸਾਡੇ ਵਿਮਨ ਫਰੀਡਮ ਫਾਈਟਰ ਸੀਗੀਆਂ, ਉਹਨਾਂ ਦੀ ਫੋਟੋਸ ਬਣਾਈਆਂ ਹੈਗੀਆਂ। ਠੀਕ ਹੈ, ਤੁਸੀਂ ਇਸ ਵੇਲੇ ਦੇਖਦੇ ਪਏ ਹੈਗੇ ਹੋ ਫੋਟੋਸ, ਇਹ ਵੀ ਮਿੱਟੀ ਨਾਲ ਬਣਾਈਆਂ ਹੈਗੀਆਂ। ਮਿੱਟੀ ਨਾਲ ਬਣਾਉਣ ਦਾ ਰੀਜ਼ਨ ਸੀਗਾ ਕਿ ਇਹਨਾਂ ਨੇ ਇਹਨਾਂ ਨੇ ਦੇਸ਼ ਵਾਸਤੇ ਬਹੁਤ ਕੁਝ ਕੀਤਾ, ਅੱਜ ਦੇਸ਼ ਇਹਨਾਂ ਨੂੰ ਇੱਕ ਟ੍ਰਿਬਿਊਟ ਦੇ ਰਿਹਾ ਹੈਗਾ। ਔਰ ਤੁਸੀਂ ਜੇ ਇਹਦੇ ਨਾਲ ਦੇਖੋ, ਕੋਈ ਵੀ ਨਾਮ ਨਹੀਂ ਲਿਖਿਆ ਹੈਗਾ, ਠੀਕ ਹੈ। ਬਟ ਇੱਥੇ ਮੈਂ ਆ ਜ਼ਰੂਰ ਮੈਂਸ਼ਨ ਕੀਤਾ ਹੈਗਾ, "Please scan the Q R code for their information." ਜੇ ਤੁਸੀਂ ਇਹਨਾਂ ਦਾ ਕਿਸੇ ਦਾ ਕਿਊ ਆਰ ਕੋਡ ਜਿਹੜਾ ਹੈਗਾ ਜਾਂ ਕੋਈ ਵਿਊਅਰ ਆ ਕੇ ਕਿਊ ਆਰ ਕੋਡ ਇੱਥੇ ਸਕੈਨ ਕਰਦਾ ਹੈਗਾ ਤੇ ਆ ਜਿਹੜੀ ਫੋਟੋ ਹੈਗੀ ਹੈ, ਇਹਦੀ ਇੱਕ ਸੈਲਫ ਇੰਟਰੋਡਕਸ਼ਨ ਚੱਲ ਪੈਂਦੀ ਹੈਗੀ ਹੈ, ਔਰ ਜਿੱਤੋਂ ਜਿਹੜਾ ਵਿਊਅਰ ਹੈਗਾ ਉਹ ਆ ਫੋਟੋਜ਼ ਦੇ ਬਾਰੇ ਜਾਣਕਾਰੀ ਲੈ ਸਕਦਾ ਹੈਗਾ। ਜਿੱਦਾਂ
ਅੱਛਾ, ਪਹਿਲਾਂ ਤੇ ਮੈਂ ਬੀਬੀ ਗੁਲਾਬ ਕੌਰ ਬਾਰੇ ਅ, ਉਸ ਪੇਂਟਿੰਗ ਬਾਰੇ ਜ਼ਰੂਰ ਜਾਣਨਾ ਚਾਹਾਂਗੀ। ਕਿੰਨਾ ਸਮਾਂ ਲੱਗਿਆ ਸੀ, ਕਿਉਂਕਿ ਕਾਫੀ ਵੱਡੀ ਅ, ਤਸਵੀਰ ਹੈ, ਤਾਂ ਕਿੰਨਾ ਕੁ ਟਾਈਮ ਤੁਸੀਂ ਇਸ ਨੂੰ ਦਿੱਤਾ ਹੋਇਆ?
ਇਹਨੂੰ ਬਣਾਉਣ ਲਈ ਮੈਨੂੰ ਇੱਕ ਹਫ਼ਤੇ ਦਾ ਟਾਈਮ ਲੱਗਾ ਸੀਗਾ, ਔਰ ਇੱਕ ਹਫ਼ਤੇ ਵਿੱਚ ਇਹਨੂੰ ਡਿਜ਼ਾਈਨ ਕੀਤਾ, ਠੀਕ ਹੈ, ਤੇ ਇਹਦੀ ਕਟਿੰਗ ਕੀਤੀ ਔਰ ਇਹਨੂੰ ਰੈਡੀ ਕੀਤਾ ਮਿੱਟੀ ਲਗਾ ਕੇ ਜੀ।
ਅੱਛਾ, ਮਿੱਟੀ ਦੇ ਨਾਲ ਤੁਸੀਂ ਇਸ ਨੂੰ ਤਿਆਰ ਕੀਤਾ, ਇਸ ਨੂੰ ਸਾਂਭਲ ਸਾਂਭ ਸੰਭਾਲ ਲਈ ਵੀ ਕੁਝ ਖਾਸ ਅ, ਤੁਸੀਂ ਕੋਈ ਨੁਕਤਾ ਕੀਤਾ ਸਾ- ਨਾਲ?
ਨਹੀਂ, ਇਹਦੇ ਵਿੱਚ ਦੇਖੋ, ਜਿਹੜਾ ਮਿੱਟੀ ਹੈਗੀ ਹੈ, ਮਿੱਟੀ ਨੂੰ ਗਿੱਲਾ ਕਰਕੇ ਲਗਾਇਆ ਗਿਆ ਹੈਗਾ ਪੇਪਰ ਤੇ। ਇਹਨੂੰ ਸੰਭਾਲਣ ਲਈ ਹੋਰ ਕੁਝ ਨਹੀਂ ਹੈਗਾ।
ਹਾਂ, ਅਸੀਂ ਗਦਰੀ ਬਾਬੇ ਮੇਲਿਆਂ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਾਂ ਤਸਵੀਰਾਂ ਵਿੱਚ ਤੁਸੀਂ ਦੇਖਿਆ ਕਿ ਕਿਸ ਤਰੀਕੇ ਪੁਸਤਕ ਪ੍ਰਦਰਸ਼ਨੀ ਹੈ, ਅ, ਫੋਟੋਗ੍ਰਾਫੀ ਦੀ ਪ੍ਰਦਰਸ਼ਨੀ ਲੱਗੀ ਹੋਈ ਹੈ, ਪੇਂਟਿੰਗ ਐਗਜ਼ੀਬਿਸ਼ਨ ਲੱਗੀ ਹੋਈ ਹੈ। ਤਾਂ ਬਹੁਤ ਸਾਰੇ ਲੋਕ ਦੂਰੋਂ ਦੂਰੋਂ ਇਸ ਅ, ਮੇਲੇ ਨੂੰ ਵੇਖਣ ਦੇ ਲਈ ਆਉਂਦੇ ਨੇ, ਇਸ ਨੂੰ ਐਪਰੀਸ਼ੀਏਟ ਕਰਦੇ ਨੇ। ਲਿਟਰੇਚਰ ਜਿਹੜੇ ਲੋਕ ਪਸੰਦ ਕਰਦੇ ਨੇ, ਉਹ ਇਸ ਮੇਲੇ ਦਾ ਹਿੱਸਾ ਜ਼ਰੂਰ ਬਣਦੇ ਨੇ, ਉਹ ਇਸ ਮੇਲੇ ਦੀ ਉਡੀਕ ਕਰਦੇ ਨੇ ਕਿ ਕਿਸ ਤਰੀਕੇ ਕੀ ਕੁਝ ਨਵਾਂ ਹੈ। ਤਾਂ ਤ- ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਸ਼ੋਅ ਜਿਹੜਾ ਪਸੰਦ ਆਇਆ ਹੋਵੇਗਾ। ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ R P D ਚੌਵੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।